ਰੈਕੋਗਨਾਈਜ਼ ਪਾਰਟੀ ਹੋਵੇ ਤੇ ਚਾਹੇ ਅਨਰੈਕੋਗਨਾਈਜ਼ ਪਾਰਟੀਆਂ ਹੋਣ, ਉਹਨਾਂ ਨੇ ਹਮੇਸ਼ਾ ਹੀ ਸਾਨੂੰ ਵੋਟ ਬੈਂਕ ਹੀ ਸਮਝਿਆ। ਲੇਕਿਨ ਜਿਹੜੀ ਸਾਡੇ ਅੰਦਰ ਕਾਬਲੀਅਤ ਸੀ, ਉਹ ਕਾਬਲੀਅਤ ਨੂੰ ਉਹਨਾਂ ਨੇ ਨਜ਼ਰਅੰਦਾਜ਼ ਕੀਤਾ। ਤੇ ਆਪਣੇ ਆਪ ਨੂੰ ਕਹਿੰਦੇ ਆ ਵੀ ਬਹੁਤ ਅੱਛੀ ਸਮਾਜ ਨੂੰ ਅਸੀਂ ਬਿਹਤਰ ਬਣਾਉਣ ਦੇ ਵਿੱਚ ਲੱਗੇ ਹੋਏ ਆ, ਉਹਨਾਂ ਨੂੰ ਬੜਾ ਭਰੋਸਾ ਦਿਵਾਇਆ ਔਰ ਸਾਡੇ ਜਿਹੜੇ ਲੀਡਰ ਸਾਹਿਬਾਨ ਸਨ, ਉਹਨਾਂ ਨੇ ਉਹਨਾਂ ਨੂੰ ਭਰੋਸੇ ਦੇ ਵਿੱਚ ਲੈ ਲਿਆ, ਜਿਹਦਾ ਕਰਕੇ ਅਸੀਂ ਉਹਨਾਂ ਨੂੰ ਸਮਰਥਨ ਦਿੱਤਾ। ਲੇਕਿਨ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਨੇ ਮਸੀਹ ਭਾਈਚਾਰੇ ਦੀ ਪਿੱਠ ਪਿੱਛੇ ਛੁਰਾ ਮਾਰਿਆ, ਕਿਉਂਕਿ ਉਹਨਾਂ ਦਾ ਮਨੋਬਲ ਹੀ ਇੰਨਾ ਕਮਜ਼ੋਰ ਕਰ ਦਿੱਤਾ ਗਿਆ ਸੀ ਵੀ ਤੁਸੀਂ ਆਪਣੇ ਦਮ ਤੇ, ਆਪਣੇ ਬਲ ਤੇ ਕੁਝ ਨਹੀਂ ਕਰ ਸਕਦੇ। ਵੋਟਰਾਂ ਨੂੰ ਕਹਿਣਾ ਚਾਹੁੰਦਾ, ਕ੍ਰਿਸਚੀਅਨ ਭਾਈਚਾਰਾ, ਐਸਸੀ ਭਾਈਚਾਰਾ ਜਾਂ ਸਮਾਜ ਦੇ ਵਿੱਚ ਆਗੂਆਂ ਨੂੰ, ਇਹ ਜਿਹੜੇ ਇਹ ਕੰਮ ਕਰ ਰਹੇ ਆ, ਇਹ ਸਿਰਫ ਧਰਮ ਤੇ ਜਾਤੀ ਦੇ ਨਾਂ ਤੇ ਵੋਟਾਂ ਮੰਗਣੀਆਂ ਜਾਣਦੇ ਆ।
ਲੋਕ ਸਭਾ ਚੋਣਾਂ ਦਾ ਬਿਗੁਲ ਵੱਜਿਆ ਹੋਇਆ ਹੈ ਤੇ ਲੋਕ ਸਭਾ ਚੋਣਾਂ ਨੂੰ ਲੈ ਕੇ ਇਸ ਵਕਤ ਸਿਆਸੀ ਉਥਲ-ਪੁਥਲ ਲਗਾਤਾਰ ਹੁੰਦੀ ਹੋਈ ਨਜ਼ਰ ਆ ਰਹੀ ਹੈ। ਕਈ ਪਾਰਟੀਆਂ ਦੇ ਕਈ ਨੁਮਾਇੰਦੇ ਇੱਕ ਪਾਰਟੀ ਛੱਡ ਦੂਜੇ ਪਾਰਟੀਆਂ ਦੇ ਵਿੱਚ ਜਾਂਦੇ ਹੋਏ ਨਜ਼ਰ ਆ ਰਹੇ ਨੇ। ਇਸ ਵਿੱਚ ਇਸਾਈ ਭਾਈਚਾਰੇ ਵੱਲੋਂ ਆਪਣੀ ਪਾਰਟੀ ਦਾ ਗਠਨ ਕੀਤਾ ਗਿਆ ਹੈ, ਨਵੀਂ ਪਾਰਟੀ ਬਣਾਈ ਗਈ ਹੈ। ਹਾਲਾਂਕਿ ਪਹਿਲਾਂ ਵੀ ਪਾਰਟੀਆਂ ਬਣੀਆਂ ਸੀਗੀਆਂ, ਪਰ ਉਹਨਾਂ ਵੱਲੋਂ ਸਮਰਥਨ ਦਿੱਤਾ ਗਿਆ, ਪਰ ਇਸ ਵਾਰ ਜੋ ਪਾਰਟੀ ਬਣੀ ਹੈ, ਉਹਨਾਂ ਦੇ ਪ੍ਰਧਾਨ ਦਾ ਕਹਿਣਾ ਹੈ ਕਿ ਅਸੀਂ ਸਮਰਥਨ ਨਹੀਂ, ਇਸ ਵਾਰ ਵੋਟਾਂ ਦੇ ਵਿੱਚ ਆਪਣੇ ਸਮਾਜ ਨੂੰ ਲੜਾਵਾਂਗੇ ਤੇ ਜਿਤਾਵਾਂਗੇ ਵੀ। ਸੁਰਜੀਤ ਥਾਪਰ ਹੋਰੀ ਸਾਡੇ ਨਾਲ ਨੇ, ਗੱਲਬਾਤ ਅਸੀਂ ਕਰ ਲੈਂਦੇ ਹਾਂ। ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ।
ਹਰੇਕ ਵਾਰੀ ਤੁਸੀਂ ਪਹਿਲਾਂ ਸਮਰਥਨ ਹੀ ਦਿੱਤਾ ਹੈ, ਐਤਕੀ ਪਾਰਟੀ ਬਣਾਈ ਹੈ, ਐਤਕੀ ਤਾਂ ਨਹੀਂ ਸਮਰਥਨ ਦਵੋਗੇ?
ਤੁਹਾਡੇ ਮੈਂ ਚੈਨਲ ਦੇ ਮਾਧਿਅਮ ਰਾਹੀਂ ਇਹ ਗੱਲ ਕਹਿਣਾ ਚਾਹੁੰਦਾ, ਬਹੁਤ ਅੱਛਾ ਤੁਸੀਂ ਸਵਾਲ ਕੀਤਾ। ਜੇ ਅਸੀਂ ਸਮਰਥਨ ਕੀਤਾ ਆ, ਚਾਹੇ ਕਾਂਗਰਸ ਨੂੰ, ਚਾਹੇ ਆਮ ਆਦਮੀ ਪਾਰਟੀ ਨੂੰ, ਚਾਹੇ ਅਕਾਲੀ ਦਲ ਨੂੰ, ਸਾਡੇ ਮਸੀਹ ਭਾਈਚਾਰੇ ਨੇ ਹਮੇਸ਼ਾ ਹੀ ਉਹਨਾਂ ਪਾਰਟੀਆਂ ਨੂੰ ਮਜ਼ਬੂਤ ਕਰਨ ਦੇ ਵਿੱਚ ਵੱਡੀ ਭੂਮਿਕਾ ਨਿਭਾਈ। ਲੇਕਿਨ ਉਹਨਾਂ ਨੇ ਪਾਰਟੀਆਂ ਨੇ ਕਿਤੇ ਵੀ ਮਸੀਹ ਭਾਈਚਾਰੇ ਨੂੰ ਜਾਂ ਐਸਸੀ ਭਾਈਚਾਰੇ ਨੂੰ ਜਾਂ ਐਸਟੀ ਭਾਈਚਾਰੇ ਨੂੰ ਬਣਦਾ ਮਾਨ ਸਤਿਕਾਰ ਤਾਂ ਕਿਸੇ ਪਾਰਟੀਆਂ ਨੇ, ਚਾਹੇ ਉਹ ਖੇਤਰੀ ਪਾਰਟੀਆਂ ਹੋਣ ਤੇ ਚਾਹੇ ਉਹ ਨੈਸ਼ਨਲ ਪਾਰਟੀ ਹੋਵੇ, ਚਾਹੇ ਰੈਕੋਗਨਾਈਜ਼ ਪਾਰਟੀ ਹੋਵੇ ਤੇ ਚਾਹੇ ਅਨਰੈਕੋਗਨਾਈਜ਼ ਪਾਰਟੀਆਂ ਹੋਣ, ਉਹਨਾਂ ਨੇ ਹਮੇਸ਼ਾ ਹੀ ਸਾਨੂੰ ਵੋਟ ਬੈਂਕ ਹੀ ਸਮਝਿਆ। ਲੇਕਿਨ ਜਿਹੜੀ ਸਾਡੇ ਅੰਦਰ ਕਾਬਲੀਅਤ ਸੀ, ਉਹ ਕਾਬਲੀਅਤ ਨੂੰ ਉਹਨਾਂ ਨੇ ਨਜ਼ਰਅੰਦਾਜ਼ ਕੀਤਾ। ਇਸੇ ਕਰਕੇ ਮਸੀਹ ਭਾਈਚਾਰਾ ਇੰਨਾ ਕੁ ਕਾਬਲ ਆ, ਐਸਸੀ ਭਾਈਚਾਰਾ ਇੰਨਾ ਕੁ ਕਾਬਲ ਆ, ਉਹ ਆਪਣੀ ਬਾਗਡੋਰ ਆਪਣੇ ਹੱਥਾਂ ਦੇ ਵਿੱਚ ਲੈ ਕੇ ਔਰ ਜਿਹੜੀ ਪੰਜਾਬ ਤੇ ਭਾਰਤ ਦੀ ਸੱਤਾ ਨੂੰ ਆਪਣੇ ਹੱਥਾਂ ਦੇ ਵਿੱਚ ਲੈ ਕੇ ਪੰਜਾਬ ਨੂੰ ਤੇ ਭਾਰਤ ਦੇਸ਼ ਨੂੰ ਉੱਨਤੀ ਤੇ ਤਰੱਕੀ ਦੇ ਵਿੱਚ ਲੈ ਕੇ ਜਾ ਸਕਦਾ ਹੈ, ਇੰਨੇ ਕੁ ਕਾਬਲ ਨੇ। ਲੇਕਿਨ ਹਮੇਸ਼ਾ ਹੀ ਅਸੀਂ ਇਹ ਸੋਚਿਆ, ਸਾਡੇ ਜਿਹੜੇ ਵੋਟਰ ਨੇ, ਚਾਹੇ ਐਸਸੀ ਭਾਈਚਾਰੇ ਦੇ, ਚਾਹੇ ਕ੍ਰਿਸਚੀਅਨ ਭਾਈਚਾਰੇ ਦੇ, ਉਹਨਾਂ ਨੂੰ ਇੰਨਾ ਕੁ ਕਮਜ਼ੋਰ ਕੀਤਾ ਮਾਨਸਿਕ ਤੌਰ ਤੇ ਵੀ ਤੁਸੀਂ ਇਕੱਲਿਆਂ ਤੁਹਾਡੀ ਹੋਂਦ ਨਹੀਂ ਹੋਏਗੀ। ਲੇਕਿਨ ਸਾਡੇ ਬਹੁਤ ਸਾਰੇ ਲੀਡਰ ਜਿਨ੍ਹਾਂ ਦੀ ਇੰਨੇ ਕੁ ਕਾਬਲ ਨੇ, ਇੰਨੀ ਕੁ ਉਹਨਾਂ ਦੀ ਹੋਂਦ ਆ, ਉਹ ਆਪਣੇ ਦਮ ਤੇ, ਆਪਣੇ ਬਲ ਤੇ ਆਪਣੀ ਜਿਹੜੇ ਵਿਚਾਰਧਾਰਾ ਨੂੰ ਲੈ ਕੇ ਜੇ ਚੱਲਣ, ਜਿਹੜੀ ਸਾਡੀ ਜਿਹੜੀ ਵਿਚਾਰਧਾਰਾ ਆ, ਮਸੀਹ ਭਾਈਚਾਰੇ ਦੀ ਬਹੁਤ ਅੱਛੀ ਵਿਚਾਰਧਾਰਾ ਆ, ਕਿਉਂਕਿ ਉਹ ਹਰ ਵਰਗ ਦੀ ਲੜਾਈ ਲੜਦੇ ਆ। ਤੁਸੀਂ ਦੇਖਿਆ ਹੋਵੇਗਾ, ਚਾਹੇ ਐਜੂਕੇਸ਼ਨ ਦੇ ਖੇਤਰ ਦੇ ਵਿੱਚ, ਚਾਹੇ ਮੈਡੀਕਲ ਸਾਇੰਸ ਦੇ ਖੇਤਰ ਦੇ ਵਿੱਚ ਮਸੀਹ ਭਾਈਚਾਰੇ ਨੇ ਕਿੱਡੀ ਦੇਣ ਦਿੱਤੀ ਭਾਰਤ ਦੇ ਅੰਦਰ, ਪੰਜਾਬ ਦੇ ਅੰਦਰ। ਚਾਹੇ ਤੁਸੀਂ ਦੇਖ ਲਓ ਐਜੂਕੇਸ਼ਨ ਨੂੰ ਕਿੰਨਾ ਅੱਗੇ ਲੈ ਕੇ ਆਂਦਾ, ਇਹ ਮੈਡੀਕਲ ਸਾਇੰਸ ਦੇ ਵਿੱਚ ਕਿੱਡੀ ਵੱਡਾ ਉਹਨਾਂ ਨੇ ਰੋਲ ਅਦਾ ਕੀਤਾ, ਚਾਹੇ ਇਹ ਸੋਸ਼ਲ ਵਰਕ ਦੇ ਵਿੱਚ ਹਮੇਸ਼ਾ ਹੀ ਇਹ NGO ਜਾਂ ਸੁਸਾਇਟੀਆਂ ਬਣਾ ਕੇ ਹਮੇਸ਼ਾ ਹੀ ਸਮਾਜ ਨੂੰ ਬਿਹਤਰ ਬਣਾਉਣ ਦੇ ਵਿੱਚ ਉਹਨਾਂ ਨੇ ਵੱਡੀ ਭੂਮਿਕਾ ਨਿਭਾਈ। ਲੇਕਿਨ ਉਹਨਾਂ ਨੂੰ ਇਹ ਸੋਚਦੇ ਵੀ MLA, MP ਬਣ ਕੇ ਸ਼ਾਇਦ ਇਹ ਦੇਸ਼ ਨੂੰ ਅੱਛਾ ਨਹੀਂ ਚਲਾ ਸਕਦੇ ਜਾਂ ਦੇਸ਼ ਦੀ ਉੱਨਤੀ ਤੇ ਤਰੱਕੀ ਦੇ ਵਿੱਚ ਇਹ ਵੱਡਾ ਰੋਲ ਅਦਾ ਨਹੀਂ ਕਰ ਸਕਦੇ। ਲੇਕਿਨ ਸਾਡੇ ਜਿਹੜੇ ਵੋਟਰ ਨੇ, ਸਾਡੇ ਜਿਹੜੇ ਲੀਡਰ ਸਾਹਿਬਾਨ ਨੇ, ਉਹ ਇਸ ਗੱਲ ਨੂੰ ਸਮਝ ਚੁੱਕੇ ਆ ਵੀ ਹੁਣ ਅਸੀਂ ਆਪਣਾ ਹੀ ਝੰਡਾ ਤੇ ਆਪਣਾ ਹੀ ਡੰਡਾ ਤੇ ਆਪਣੀ ਪਾਰਟੀ ਨੂੰ ਹੀ ਮਜ਼ਬੂਤ ਕਰਾਂਗੇ।
ਪਾਰਟੀ ਦਾ ਕੀ ਨਾਮ ਰੱਖਿਆ ਹੈ? ਕਿੰਨੇ ਕੁ ਪਾਰਟੀ, ਕਦੋਂ ਤੱਕ ਤੁਸੀਂ ਕੈਂਡੀਡੇਟ ਅਨਾਉਂਸ ਕਰ ਰਹੇ ਹੋ ਤੇ ਕੀ ਲੋਗੋ ਤੁਹਾਨੂੰ ਜਿਹੜਾ ਹੈਗਾ ਤੁਸੀਂ ਇਸ ਵਾਰੀ ਪਾਰਟੀ ਦਾ?
ਦੇਖੋ ਜੀ, ਸਾਡੀ ਪਾਰਟੀ ਦਾ ਨਾਂ ਆ ਨੈਸ਼ਨਲ ਲੋਕ ਸੇਵਾ ਪਾਰਟੀ, ਜਿਹਦਾ ਇਹ ਰਾਸ਼ਟਰੀ ਅਧਿਅਕਸ਼ ਜਿਹੜਾ ਔਰ ਮੈਨੂੰ ਥਾਪਿਆ ਗਿਆ ਹੈ, ਜ਼ਿੰਮੇਵਾਰੀ ਦਿੱਤੀ ਗਈ ਆ। ਲੇਕਿਨ ਇਹ ਪਾਰਟੀ ਜਿਹੜੀ ਨੈਸ਼ਨਲ ਲੈਵਲ ਤੇ ਕੰਮ ਕਰੇਗੀ ਔਰ ਤੁਸੀਂ ਸਭ ਜਾਣਦੇ ਹੋ, ਪੂਰੇ ਭਾਰਤ ਦੇ ਅੰਦਰ ਕ੍ਰਿਸਚੀਅਨ ਭਾਈਚਾਰੇ ਨਾਲ ਡਿਸਕ੍ਰਿਮੀਨੇਸ਼ਨ ਹੁੰਦਾ ਆ, ਭੇਦਭਾਵ ਹੁੰਦਾ ਆ। ਕ੍ਰਿਸਚੀਅਨ ਭਾਈਚਾਰੇ ਦੀਆਂ ਜਿਹੜੀਆਂ ਮਸਲੇ ਆ, ਦਿੱਕਤਾਂ ਆ, ਪਰੇਸ਼ਾਨੀਆਂ ਆ, ਜਾਂ ਇਹ SC ਭਾਈਚਾਰੇ ਦੇ ਜਾਂ ST ਭਾਈਚਾਰੇ ਦੇ ਜਿਹੜੇ ਮਸਲੇ ਆ, ਉਹਨਾਂ ਦੇ ਤੁਸੀਂ ਪੂਰੇ ਭਾਰਤ ਦੇ ਅੰਦਰ ਦੇਖ ਸਕਦੇ ਆ, ਆਏ ਦਿਨ ਸੋਸ਼ਲ ਮੀਡੀਆ ਤੇ।
ਲੋਕ ਤਾਂ ਕਹਿੰਦੇ ਨੇ ਕਿ ਐਸਸੀ ਭਾਈਚਾਰਾ ਪਹਿਲਾਂ ਵੀ ਪਾਰਟੀਆਂ ਬਣਾ ਚੁੱਕਿਆ ਹੈ, ਕੈਂਡੀਡੇਟ ਅਨਾਉਂਸ ਕਰ ਚੁੱਕਿਆ ਹੈ, ਹਰੇਕ ਵਾਰੀ ਆਖਿਰਲੇ ਦਿਨਾਂ 'ਚ ਸਮਰਥਨ ਦੇ ਦਿੰਦਾ ਹੈ। ਬਈ ਸਮਰਥਨ ਹੀ ਦਿੰਦੇ ਰਹੋਗੇ ਜਾਂ ਫਿਰ ਤੁਸੀਂ ਕੰਮ ਵੀ ਕਰੋਗੇ?
ਸਭ ਤੋਂ ਪਹਿਲਾਂ ਦੇਖੋ ਜੀ, ਐਸਸੀ ਭਾਈਚਾਰੇ ਦੇ ਵਿੱਚ ਜਿਹੜੇ ਨੁਮਾਇੰਦੇ, ਜਿਹੜੇ ਲੀਡਰ ਖੜੇ ਕੀਤੇ ਜਾਂਦੇ ਆ, ਕੀ ਉਹ ਐਸਸੀ ਭਾਈਚਾਰੇ ਦਾ ਦਰਦ ਸਮਝਦੇ? ਕੀ ਉਹਨਾਂ ਨੂੰ ਪਿੰਡਾਂ ਦੇ ਵਿੱਚ ਹਾਲਾਤ ਪਤਾ ਆ ਕਿ ਐਸਸੀ ਭਾਈਚਾਰੇ ਨਾਲ ਕਿਹੋ ਜਿਹਾ ਡਿਸਕ੍ਰਿਮੀਨੇਸ਼ਨ ਹੁੰਦਾ ਆ, ਕ੍ਰਿਸਚੀਅਨ ਭਾਈਚਾਰੇ ਨਾਲ ਕਿਹੋ ਜਿਹਾ ਵਿਤਕਰਾ ਹੁੰਦਾ ਆ? ਜਿਹੜੇ ਲੀਡਰ ਉਤਾਰੇ ਜਾਂਦੇ ਆ, ਚਾਹੇ ਅਕਾਲੀ ਦਲ ਵੱਲੋਂ, ਕਾਂਗਰਸ ਵੱਲੋਂ ਜਾਂ BJP ਵੱਲੋਂ ਜਾਂ ਆਮ ਆਦਮੀ ਪਾਰਟੀ ਵੱਲੋਂ ਜਿਹੜੇ ਕੈਂਡੀਡੇਟ ਖੜੇ ਕੀਤੇ ਜਾਂਦੇ, ਮੈਂ ਤਾਂ ਵੋਟਰਾਂ ਨੂੰ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ ਆ, ਉਹਨਾਂ ਨੂੰ ਕੀ ਸਮਝ ਹੈਗੀ ਆ? ਜਿਹੜੇ ਅੱਜ ਇਹ ਜਿਹੜੇ ਨਾ ਉਹ ਤਾਂ ਸਮਾਜ ਦੇ ਵਿੱਚ ਕੋਈ ਉਹਨਾਂ ਨੇ ਕੋਈ ਇਦਾਂ ਦਾ ਵੈਲਫੇਅਰ ਦਾ ਕੰਮ ਨਹੀਂ ਕਰਦੇ। ਜੇ ਪਾਰਟੀਆਂ ਦੇ ਵਿੱਚ ਉਹ ਕੰਮ ਕਰਦੇ, ਉਹ ਲੀਡਰ ਡੰਮੀਆਂ ਖੜੀਆਂ ਕੀਤੀਆਂ ਜਾਂਦੀਆਂ, ਉਹ ਜਿਹੜੀਆਂ ਡੰਮੀਆਂ ਜਿਨ੍ਹਾਂ ਨੇ ਪੈਰਾਂ ਦੇ ਵਿੱਚ ਪਹਿਲਾਂ ਹੀ ਬੇੜੀਆਂ ਹੁੰਦੀਆਂ, ਉਹਨਾਂ ਨੂੰ ਸਿਰਫ ਸਮਾਜ ਦੇ ਵਿੱਚ ਇਹ ਦੱਸਿਆ ਵੀ ਤੁਹਾਡੇ ਸਮਾਜ ਦਾ ਨੁਮਾਇੰਦਾ ਖੜਾ ਕਰ ਦਿੱਤਾ ਆ, ਲੇਕਿਨ ਉਸ ਨੁਮਾਇੰਦੇ ਦੀ ਜਾਂ ਉਸ ਲੀਡਰ ਦੀ ਕਦੀ ਤੁਸੀਂ ਕਾਰਜਗੁਜ਼ਾਰੀ ਨੂੰ ਦੇਖੋ, ਸਮਾਜ ਦੀ ਉਹਨੂੰ ਦੇਣ ਕੀ ਆ, ਕੀ ਸਮਾਜ ਨੂੰ ਦੇਣਾ? ਕੋਈ ਐਕਟੀਵਿਟੀ ਦੱਸੋ, ਕਿਹੜੀ ਉਹਨਾਂ ਦੀ ਐਕਟੀਵਿਟੀ ਆ?
ਸਮਰਥਨ ਵੀ ਤਾਂ ਤੁਸੀਂ ਦੇ ਦਿੰਦੇ ਹੋ ਉਸ ਨੂੰ।
ਦੇਖੋ ਜੀ, ਇਹ ਨਾਰੇ
ਤੁਸੀਂ ਕਹਿ ਰਹੇ ਹੋ ਕਿ ਕੋਈ ਮੇਰੀ ਗੱਲ ਸੁਣੋ, ਜਦ ਤੁਸੀਂ ਕਹਿ ਰਹੇ ਹੋ ਕਿ ਨਾ ਕੋਈ ਦੇਣ, ਨਾ ਕਿਸੇ ਦੀ ਚੀਜ਼ ਦੀ ਕੋਈ ਗੱਲ ਹੈਗੀ ਹੈ, ਫਿਰ ਸਮਰਥਨ ਕਾਹਤੋਂ ਦੇ ਦਿੰਦੇ ਸੀਗੇ? ਆਮ ਆਦਮੀ ਪਾਰਟੀ ਨੂੰ ਸਮਰਥਨ ਦਿੱਤਾ, ਕਾਂਗਰਸ ਨੂੰ ਸਮਰਥਨ ਦਿੱਤਾ, ਕਿਉਂ ਸਮਰਥਨ ਕਿਉਂ ਦਿੰਦੇ ਰਹੇ?
ਅਸੀਂ ਇਸੇ ਕਰਕੇ ਨੈਸ਼ਨਲ ਲੋਕ ਸੇਵਾ ਪਾਰਟੀ ਬਣਾਈ ਆ। ਅਸੀਂ ਜਿਹੜੇ ਲੋਕਾਂ ਦੀ ਸੇਵਾ ਕਰਨ ਵਾਲੇ ਕੈਂਡੀਡੇਟ ਹੀ ਅਸੀਂ ਜਾਂ ਪਾਰਟੀ ਦੇ ਵਿੱਚ ਵਰਕਰ ਜਾਂ ਪਾਰਟੀ ਦਾ ਇਹ ਜਿਹੜਾ ਸਮਾਜ ਦਾ ਦਰਦ ਰੱਖਣ ਵਾਲੇ ਲੋਕਾਂ ਨੂੰ ਅਸੀਂ ਪ੍ਰਾਇਓਰਿਟੀ ਦਵਾਂਗੇ, ਪਹਿਲ ਦਾ ਦਰਜਾ ਦਵਾਂਗੇ। ਜਿਹੜੇ ਸਮਾਜ ਦਾ ਦਰਦ ਰੱਖਦੇ ਆ, ਜਿਹੜੇ ਸਮਾਜ ਨੂੰ ਬਿਹਤਰ ਬਣਾਉਣ ਦੇ ਵਿੱਚ ਲੱਗੇ ਆ, ਅਸੀਂ ਉਹਨਾਂ ਕੈਂਡੀਡੇਟ ਨੂੰ ਉਤਾਰਾਂਗੇ ਤੇ ਅਸੀਂ ਉਹਨਾਂ ਨੂੰ ਲੋਕਾਂ ਨੂੰ ਹੀ ਪਾਰਟੀ ਦੇ ਵਿੱਚ ਸ਼ਾਮਲ ਕਰਾਂਗੇ। ਉਹਨਾਂ ਨੂੰ ਜ਼ਿੰਮੇਵਾਰੀ ਦਵਾਂਗੇ ਵੀ ਜੇ ਤੁਸੀਂ ਸਮਾਜ ਨੂੰ ਬਿਹਤਰ ਬਣਾਉਣਾ ਚਾਹੁੰਦੇ ਹੋ, ਜੇ ਸਮਾਜ ਦੀ ਉੱਨਤੀ ਤੇ ਤਰੱਕੀ ਦੇਖਣਾ ਚਾਹੁੰਦੇ ਹੋ, ਜੇ ਪੰਜਾਬ ਨੂੰ ਫਿਰ ਹਰਿਆ ਭਰਿਆ ਦੇਖਣਾ ਚਾਹੁੰਦੇ ਹੋ, ਪੰਜਾਬ ਨੂੰ ਫਿਰ ਦੇਖਣਾ ਚਾਹੁੰਦੇ ਹੋ ਵੀ ਪੰਜਾਬ ਜਿਹੜਾ ਖੁਸ਼ਹਾਲ ਪੰਜਾਬ ਸੀ, ਅੱਜ ਪੰਜਾਬ ਦੇ ਕੀ ਹਾਲਾਤ ਬਣ ਚੁੱਕੇ ਆ, ਪੰਜਾਬ ਦੇ ਵਿੱਚ ਬੇਰੁਜ਼ਗਾਰੀ ਕਿੰਨੀ ਆ, ਅੱਜ ਦਾ ਨੌਜਵਾਨ ਜਿਹੜਾ ਪੜ੍ਹਿਆ ਲਿਖਿਆ ਨੌਜਵਾਨ ਵਿਦੇਸ਼ਾਂ ਵੱਲ ਭੱਜ ਰਿਹਾ ਆ, ਪੰਜਾਬ ਦੇ ਕੀ ਹਾਲਾਤ ਕਰ ਦਿੱਤੇ ਆ, ਉਹਦੇ ਤੇ ਅਸੀਂ ਜਿਹੜੇ ਸਾਡੇ ਜਿਹੜੇ ਸਮਾਜ ਨੂੰ ਚੰਗੀ ਸੇਧ ਦੇਣ ਵਾਲੇ ਜਿਹੜੇ ਲੀਡਰ ਆ, ਸਮਾਜ ਨੂੰ ਚੰਗੀ ਸੇਧ ਦੇਣ ਵਾਲੇ ਜਿਹੜੇ ਲੋਕ ਆ, ਜਿਨ੍ਹਾਂ ਦੀ ਆਈਡੀਓਲੋਜੀ, ਜਿਨ੍ਹਾਂ ਦੀ ਸੋਚ ਵਿਚਾਰਾਂ ਦੇ ਵਿੱਚ ਬੜੀ ਦੂਰਦਰਸ਼ੀ ਸੋਚ ਆ, ਉਹਨਾਂ ਨੂੰ ਅਸੀਂ ਲੈ ਕੇ ਚੱਲ ਰਹੇ ਆ। ਜਿਹੜੀ ਸਾਡੀ ਪਾਰਟੀ ਬਣੀ ਆ, ਉਹ ਪਾਰਟੀ ਦੇ ਵਿੱਚ ਜਿਹੜੇ ਅੱਛੇ ਨੁਮਾਇੰਦੇ ਆ, ਅੱਛੇ ਲੋਕ ਆ, ਇਮਾਨਦਾਰ ਲੋਕ ਆ, ਸਮਾਜ ਦਾ ਦਰਦ ਰੱਖਣ ਵਾਲੇ ਲੋਕ ਆ, ਉਹਨਾਂ ਨੂੰ ਅਸੀਂ ਅੱਗੇ ਲੈ ਕੇ ਆ ਰਹੇ ਆ। ਔਰ ਸਾਡੀ ਜਿਹੜੀ ਪਾਰਟੀ ਬਣਾਉਣ ਦਾ ਇੱਕੋ ਇੱਕ ਮਕਸਦ ਆ, ਪੰਜਾਬ ਤੇ ਭਾਰਤ ਦੇ ਅੰਦਰ ਜਿਹੜਾ ਮਸੀਹ ਭਾਈਚਾਰੇ ਨਾਲ ਡਿਸਕ੍ਰਿਮੀਨੇਸ਼ਨ ਹੁੰਦਾ ਆ ਰਿਹਾ ਆ, ਇਹ ਐਸਸੀ ਭਾਈਚਾਰੇ ਦੇ ਨਾਲ, ਐਸਸੀ ਭਾਈਚਾਰੇ ਦੇ ਵਿੱਚ ਕਿੰਨੀਆਂ ਬਹੁਤ ਸਾਰੀਆਂ ਕਾਸਟਾਂ ਹੁੰਦੀਆਂ ਆ, ਜਿਹਦੇ ਵਿੱਚ ਮਜ਼੍ਹਬੀ ਸਿੱਖ ਭਾਈਚਾਰਾ, ਜਿਹਦੇ ਵਿੱਚ ਵਾਲਮੀਕੀ ਭਾਈਚਾਰਾ, ਜਿਹਦੇ ਵਿੱਚ ਰਵਿਦਾਸੀਆ ਭਾਈਚਾਰਾ, ਉਹਨਾਂ ਦੇ ਵਿੱਚ ਕੈਂਡੀਡੇਟ ਤਾਂ ਲੈ ਲੈਂਦੇ ਆ, ਕਹਿ ਦਿੰਦੇ ਆ ਵੀ ਤੁਹਾਡੇ ਵਾਲਮੀਕੀ ਭਾਈਚਾਰੇ ਦੇ ਵਿੱਚੋਂ ਆ, ਰਵਿਦਾਸੀ ਭਾਈਚਾਰੇ ਦੇ ਵਿੱਚੋਂ ਆ, ਮਜ਼੍ਹਬੀ ਸਿੱਖ ਭਾਈ, ਲੇਕਿਨ ਉਹ ਪਾਰਟੀਆਂ ਨੇ ਕਿਤੇ ਨਾ ਕਿਤੇ ਉਹਨਾਂ ਨੂੰ ਪਾਰਟੀਆਂ ਨੇ ਪਹਿਲੇ ਉਹਨਾਂ ਦੇ ਪੈਰਾਂ 'ਚ ਬੇੜੀਆਂ ਪਾਈਆਂ ਹੁੰਦੀਆਂ, ਉਹ ਸਮਾਜ ਦਾ ਦਰਦ ਨਹੀਂ ਰੱਖਦੇ। ਅਸੀਂ ਤਾਂ ਉਹਨਾਂ ਨੁਮਾਇੰਦਿਆਂ ਨੂੰ, ਉਹਨਾਂ ਲੀਡਰਾਂ ਨੂੰ ਅਸੀਂ ਅੱਗੇ ਲੈ ਕੇ ਆਉਣਾ ਜਿਹੜਾ ਵਾਕਿਆ ਹੀ ਵੀ ਸਮਾਜ ਦਾ ਦਰਦ ਰੱਖਦੇ ਆ, ਜਿਹੜੇ ਵਰਗ ਦੀ ਲੜਾਈ ਲੜਦੇ ਆ, ਜਿਹੜੇ ਲੀਡਰ ਵਾਕਿਆ ਹੀ ਸਮਾਜ ਨੂੰ ਬਿਹਤਰ ਬਣਾਉਣ ਦੇ ਵਿੱਚ ਲੱਗੇ ਆ।
ਜਿਹੜੀ ਗੱਲਾਂ ਤੁਸੀਂ ਕਰ ਰਹੇ ਹੋ, ਇਹ ਗੱਲਾਂ ਤਾਂ ਪਹਿਲਾਂ ਵੀ ਬੜੀਆਂ ਹੋਈਆਂ।
ਦੇਖੋ ਜੀ, ਹਾਂਜੀ।
ਮੇਰੀ ਗੱਲ ਸੁਣੋ, ਉਹ ਇਹ ਗੱਲਾਂ ਪਹਿਲਾਂ ਵੀ ਬੜੀਆਂ ਹੋਈਆਂ। ਤੁਸੀਂ ਜਦੋਂ ਉਮੀਦਵਾਰ ਖੜੇ ਹੋਏ ਸੀਗੇ ਬਾਈ ਇਲੈਕਸ਼ਨ ਦੇ ਵਿੱਚ, ਉਦੋਂ ਵੀ ਇਹ ਗੱਲਾਂ ਬੜੀਆਂ ਹੋਈਆਂ ਸੀਗੀਆਂ, ਬੜੀਆਂ ਗੱਜ ਵੱਜ ਕੇ ਤੁਸੀਂ ਗੱਲਾਂ ਕਹੀਆਂ, ਅਸੀਂ ਆਹ ਕਰਾਂਗੇ, ਅਸੀਂ ਆਹ ਕਰਾਂਗੇ। ਆਖਰ ਦੇ ਵਿੱਚ ਕੀ ਹੋਇਆ? ਸਮਰਥਨ ਦੇ ਦਿੱਤਾ। ਹੁਣ ਮੇਰਾ ਆਖਰੀ ਸਵਾਲ, ਸਿੱਧਾ ਸਵਾਲ ਤੁਹਾਨੂੰ ਹੈਗਾ ਹੈ, ਤੁਸੀਂ ਮੈਨੂੰ ਘੁਮਾ ਕੇ ਗੱਲ ਨਾ ਦੱਸਿਓ, ਹਾਂ ਜਾਂ ਨਾ ਦੇ ਵਿੱਚ ਦੱਸ ਦਿਓ। ਤੁਸੀਂ ਪਾਰਟੀ ਬਣਾਈ ਹੈ, ਤੁਸੀਂ ਕਹਿ ਰਹੇ ਹੋ ਨੈਸ਼ਨਲ ਪਾਰਟੀ ਬਣਾਈ ਹੈ, ਅਸੀਂ ਉਮੀਦਵਾਰ ਖੜੇ ਕਰਾਂਗੇ, ਐਂਡ ਦੇ ਵਿੱਚ ਜਾ ਕੇ ਤੁਸੀਂ ਸਮਰਥਨ ਤਾਂ ਨਹੀਂ ਦਓਗੇ ਕਿਸੇ ਨੂੰ?
ਸਭ ਤੋਂ ਪਹਿਲਾਂ ਬਹੁਤ ਅੱਛਾ ਸਵਾਲ ਕੀਤਾ। ਅਸੀਂ ਜੇ ਜਿਮਨੀ ਚੋਣ ਦੇ ਵਿੱਚ ਆਮ ਆਦਮੀ ਪਾਰਟੀ ਨੂੰ, ਜਿਹਦੇ ਵਿੱਚ ਮੈਨੂੰ ਕੈਂਡੀਡੇਟ ਐਲਾਨਿਆ ਗਿਆ ਸੀ ਮਸੀਹ ਭਾਈਚਾਰੇ ਵੱਲੋਂ ਔਰ ਐਸਸੀ ਭਾਈਚਾਰੇ ਵੱਲੋਂ, ਤੇ ਐਸਸੀ ਭਾਈਚਾਰਾ, ਕ੍ਰਿਸਚਨ ਭਾਈਚਾਰਾ, ਜਿਹਦੇ ਵਿੱਚ ਓਬੀਸੀ ਭਾਈਚਾਰਾ, ਜਿਨ੍ਹਾਂ ਵੱਲੋਂ ਮੈਨੂੰ ਉਮੀਦਵਾਰ ਐਲਾਨਿਆ ਗਿਆ ਸੀ, ਲੇਕਿਨ ਸਾਡੇ ਕੁਝ ਜਿਹੜੇ ਅਹੁਦੇਦਾਰ ਸਨ, ਸਾਡੇ ਲੀਡਰ ਸਾਹਿਬਾਨ ਸੀ, ਉਹਨਾਂ ਨੇ ਸਮਰਥਨ ਦਿੱਤਾ ਵੀ ਜਿਹੜਾ ਆਮ ਆਦਮੀ ਪਾਰਟੀ ਆ ਉਹ ਤੁਹਾਡੇ ਮਸਲੇ ਹੱਲ ਕਰੇਗੀ। ਉਹਨਾਂ ਦੇ ਆਮ ਆਦਮੀ ਪਾਰਟੀ ਦੇ ਜਿਹੜੇ ਜ਼ਿੰਮੇਵਾਰ ਜਿਹੜੇ ਲੀਡਰ ਆ, ਕੈਬਨਿਟ ਮੰਤਰੀ, ਜਿਹੜੇ ਬੜੇ ਆਪਣੇ ਆਪ ਨੂੰ ਕਹਿੰਦੇ ਆ ਵੀ ਬਹੁਤ ਅੱਛੀ ਸਮਾਜ ਨੂੰ ਅਸੀਂ ਬਿਹਤਰ ਬਣਾਉਣ ਦੇ ਵਿੱਚ ਲੱਗੇ ਹੋਏ ਆ, ਉਹਨਾਂ ਨੂੰ ਬੜਾ ਭਰੋਸਾ ਦਿਵਾਇਆ। ਔਰ ਸਾਡੇ ਜਿਹੜੇ ਲੀਡਰ ਸਾਹਿਬਾਨ ਸਨ, ਉਹਨਾਂ ਨੇ ਉਹਨਾਂ ਨੂੰ ਭਰੋਸੇ ਦੇ ਵਿੱਚ ਲੈ ਲਿਆ, ਜਿਹਦਾ ਕਰਕੇ ਅਸੀਂ ਉਹਨਾਂ ਨੂੰ ਸਮਰਥਨ ਦਿੱਤਾ। ਲੇਕਿਨ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਨੇ ਮਸੀਹ ਭਾਈਚਾਰੇ ਦੀ ਪਿੱਠ ਪਿੱਛੇ ਛੁਰਾ ਮਾਰਿਆ।
ਅੱਜ ਜਿੰਨੇ ਮਰਜ਼ੀ ਝੰਡੇ ਡੰਡੇ ਚੱਕੀ ਜਾਣ ਸਾਡੇ ਜਿਹੜੇ ਮਸੀਹ ਆਗੂ ਆ, ਉਹਨਾਂ ਨੂੰ ਪੁੱਛੋ ਮਿਨੋਰਟੀ ਕਮਿਸ਼ਨ ਦਾ ਚੇਅਰਮੈਨ ਕਿਉਂ ਹਟਾਇਆ ਤੁਹਾਡਾ? ਅਸੀਂ ਗੱਲ ਕਰੀਏ ਮਿਨੋਰਟੀ ਕਮਿਸ਼ਨ ਦਾ ਜਿਹੜਾ ਚੇਅਰਮੈਨ, ਜਿਹੜਾ ਇਹ ਕਮਿਸ਼ਨ ਬਣਾਇਆ ਗਿਆ ਸੀ, ਉਹ ਹਮੇਸ਼ਾ ਹੀ ਉਹਦੀ ਨੁਮਾਇੰਦਗੀ ਕੌਣ ਸਾਂਭਦਾ ਸੀ? ਕ੍ਰਿਸਚੀਅਨ ਭਾਈਚਾਰੇ ਦੇ ਵਿੱਚੋਂ। ਲੇਕਿਨ ਅੱਜ ਨੁਮਾਇੰਦਗੀ ਕਿਉਂ ਹਟਾ ਦਿੱਤਾ ਗਿਆ? ਕੀ ਆਮ ਆਦਮੀ ਪਾਰਟੀ ਦੇ ਵਿੱਚ ਕ੍ਰਿਸਚੀਅਨ ਭਾਈਚਾਰੇ ਦੇ ਕੀ ਲੀਡਰ ਨਹੀਂ ਸਨ? ਉਹਨਾਂ ਨੂੰ ਕਿਉਂ ਹਟਾਇਆ? ਆਮ ਆਦਮੀ ਪਾਰਟੀ ਨੇ ਪਿੱਠ ਪਿੱਛੇ ਛੁਰਾ ਮਾਰਿਆ ਸਾਡੇ ਜਿਹੜੇ ਕ੍ਰਿਸਚੀਅਨ ਆਗੂਆਂ ਦੇ, ਔਰ ਸਾਡੇ ਕ੍ਰਿਸਚੀਅਨ ਆਗੂ ਅੱਜ ਵੀ ਆਮ ਆਦਮੀ ਪਾਰਟੀ ਦੇ ਵਿੱਚ ਕੰਮ ਕਰ ਰਹੇ। ਮੈਂ ਤਾਂ ਉਹਨਾਂ ਨੂੰ ਖੁੱਲ੍ਹਾ ਸੱਦਾ ਦਿੰਦਾ, ਤੁਸੀਂ ਆਪਣੀ ਪਾਰਟੀ ਦੇ ਵਿੱਚ ਆਓ, ਆਪਣੀ ਪਾਰਟੀ ਨੂੰ ਮਜ਼ਬੂਤ ਕਰੋ। ਔਰ ਪਾਰਟੀ ਦੇ ਵਿੱਚ ਹੁਣ ਕੱਲੀ ਚੇਅਰਮੈਨੀ ਦੀ ਲੜਾਈ ਨਹੀਂ ਰਹੇਗੀ ਵੀ ਇਹ ਅੱਗੇ ਤਾਂ ਸਾਡੀ ਲੜਾਈ ਹੁੰਦੀ ਚਲੋ ਵੀ ਸਾਡਾ ਮਿਨੋਰਟੀ ਕਮਿਸ਼ਨ ਦਾ ਚੇਅਰਮੈਨ ਲਾਇਆ ਜਾਵੇ, ਸਾਨੂੰ ਮਸੀਹ ਵੈਲਫੇਅਰ ਬੋਰਡ ਦੇ ਵਿੱਚ ਸਾਡਾ ਚੇਅਰਮੈਨ ਥਾਪਿਆ ਜਾਂਦਾ ਸੀ, ਚਲੋ ਵੀ ਸਾਨੂੰ ਫੰਡ ਦਿੱਤਾ ਜਾਵੇ, ਸਾਨੂੰ ਗ੍ਰਾਂਟਾਂ ਦਿੱਤੀਆਂ ਜਾਣ। ਸਾਡੀ ਹੁਣ ਲੜਾਈ ਐਮਐਲਏ, ਐਮਪੀ ਰਾਜ ਸਭਾ ਦੇ ਵਿੱਚ ਆਪਣੇ ਮੈਂਬਰ ਬਣਾ ਕੇ ਘੱਲਣਾ ਆ, ਆਪਣੀ ਵਿਧਾਇਕ ਬਣਾ ਕੇ ਘੱਲਣਾ ਆ, ਆਪਣੀ ਬਾਗਡੋਰ ਨੂੰ ਆਪਣੇ ਹੱਥਾਂ ਦੇ ਵਿੱਚ ਲੈ ਕੇ ਚੱਲਣਾ ਆ। ਹੁਣ ਲੜਾਈ ਉਹ ਲੜਾਈ ਨਹੀਂ ਰਹਿ ਗਈ। ਅਸੀਂ ਬਹੁਤ ਰਵਾਇਤੀ ਪਾਰਟੀਆਂ ਨੂੰ, ਨੈਸ਼ਨਲ ਪਾਰਟੀਆਂ ਨੂੰ, ਜਿਹੜੀਆਂ ਜੇ ਕਹਿੰਦੇ ਹੁੰਦੇ ਵੀ ਇਹ ਖੇਤਰੀ ਪਾਰਟੀਆਂ ਨੂੰ ਸਮਰਥਨ ਦਿੱਤੇ, ਲੇਕਿਨ ਕਿਸੇ ਨੇ ਸਾਡੀ ਅੱਜ ਤੱਕ ਬਾਂਹ ਨਹੀਂ ਫੜੀ। ਇੱਥੇ ਤੱਕ ਜ਼ਮੀਨ ਦਾ ਟੋਟਾ ਨਹੀਂ ਦਿੰਦੇ। ਮਰੇ ਜੇ ਸਾਡੇ ਕਬਰਿਸਤਾਨ ਨਹੀਂ, ਸਾਡੇ ਅੱਜ ਮਸੀਹ ਭਾਈਚਾਰੇ ਦੇ ਵਿੱਚ ਕੋਈ ਵੀ ਜੇ ਵਿਸ਼ਵਾਸੀ ਆ, ਜਿਹੜਾ ਵਿਸ਼ਵਾਸ ਰੱਖਣ ਵਾਲਾ, ਆਪਣੀ ਰੀਤੀ ਰਿਵਾਜਾਂ ਦੇ ਨਾਲ ਅਸੀਂ ਉਹਨਾਂ ਨੂੰ ਰੀਤੀ ਰਿਵਾਜਾਂ ਦੇ ਨਾਲ ਦਫਨਾ ਨਹੀਂ ਸਕਦੇ।
ਅੱਛਾ, ਇਹ
ਸਾਡੇ ਕੋਈ ਕਮਿਊਨਿਟੀ ਹਾਲ ਨਹੀਂ, ਕੋਈ ਮੈਟਰ ਸਕਾਲਰਸ਼ਿਪ ਨਹੀਂ ਮਿਲਦੀ, ਦਰ ਦਰ ਦੀਆਂ ਠੋਕਰਾਂ ਖਾ ਰਿਹਾ ਮਸੀਹ ਭਾਈਚਾਰਾ। ਉਹਦੇ ਲਈ ਅਸੀਂ ਮਸੀਹ ਭਾਈਚਾਰੇ ਦੇ ਆਗੂਆਂ ਨੇ ਫੈਸਲਾ ਕੀਤਾ ਸੀ, ਆਪਣੀ ਪਾਰਟੀ ਬਣਾਈ, ਉਹਦੀ ਜਿਹੜੀ ਜ਼ਿੰਮੇਵਾਰੀ ਮੈਨੂੰ ਸੌਂਪੀ ਗਈ ਆ। ਔਰ ਅਸੀਂ ਵੀ ਮਸੀਹ ਆਗੂਆਂ ਨੂੰ ਔਰ ਮਸੀਹ ਸਮਾਜ ਦੇ ਜਿਹੜੇ ਜਿਹੜੇ ਆਗੂ ਸਾਹਿਬਾਨ ਆ, ਉਹਨਾਂ ਨੂੰ ਭਰੋਸਾ ਦਿਵਾਇਆ ਵੀ ਅਸੀਂ ਮਸੀਹ ਭਾਈਚਾਰੇ ਨੂੰ ਬਿਹਤਰ, ਮਸੀਹ ਭਾਈਚਾਰੇ ਦੇ ਜਿਹੜੇ ਮਸਲੇ ਨੇ, ਮਸੀਹ ਭਾਈਚਾਰੇ ਦੀਆਂ ਦਿੱਕਤਾਂ ਆ, ਪਰੇਸ਼ਾਨੀ, ਉਹਨਾਂ ਦਾ ਹੱਲ ਕਰਾਂਗੇ।
ਅੱਛਾ, ਲੋਕ ਤਾਂ ਕਹਿੰਦੇ ਪਏ ਨੇ ਕਿ ਬਈ ਪਾਰਟੀ ਪਹਿਲਾਂ ਵੀ ਬਣੀ ਸੀਗੀ, ਉਮੀਦਵਾਰ ਪਹਿਲਾਂ ਵੀ ਐਲਾਨ ਹੋਏ ਸੀਗੇ, ਦਾਅਵੇ ਪਹਿਲਾਂ ਵੀ ਕੀਤੇ ਗਏ ਸੀਗੇ, ਚਾਹੇ ਐਸਸੀ ਭਾਈਚਾਰੇ ਦੀ ਗੱਲ ਕਰ ਲਈਏ ਜਾਂ ਫਿਰ ਇਸਾਈ ਭਾਈਚਾਰੇ ਦੀ ਗੱਲ ਕਰ ਲਈਏ, ਬਾਅਦ ਦੇ ਵਿੱਚ ਲੈ ਦੇ ਕੇ ਸੈਟਲਮੈਂਟ ਅਤੇ ਸਮਰਥਨ, ਸਮਰਥਨ ਹੋਵੇਗਾ ਨਹੀਂ ਹੋਵੇਗਾ, ਹਾਂ ਜਾਂ ਨਾ ਦੇ ਵਿੱਚ ਮੈਨੂੰ ਗੱਲ ਘੁਮਾ ਕੇ ਨਾ ਕਹੋ।
ਮੈਂ ਤੁਹਾਨੂੰ ਸਾਡਾ ਦੇਖੋ ਜੀ, ਬਹੁਤ ਸਾਰੀਆਂ ਹਮਖਿਆਲੀ ਜਿਹੜੀਆਂ ਜਥੇਬੰਦੀਆਂ ਆ, ਜਿਹਦੇ ਵਿੱਚ ਸੁਸਾਇਟੀਆਂ ਨੇ, ਸਭਾ ਸੁਸਾਇਟੀਆਂ ਨੇ, ਜਿਹਦੇ ਵਿੱਚ ਕੁਝ ਪਾਰਟੀਆਂ ਰੈਕੋਗਨਾਈਜ਼ ਵੀ ਆ, ਜਿਹੜੀਆਂ ਬਹੁਤ ਸਾਰੀਆਂ ਪਾਰਟੀਆਂ ਅਨਰੈਕੋਗਨਾਈਜ਼ ਵੀ ਆ, ਉਹ ਵੀ ਅਸੀਂ ਉਹਨਾਂ ਪਾਰਟੀਆਂ ਨੂੰ ਲੈ ਕੇ ਚੱਲ ਰਹੇ ਆ। ਬਹੁਤ ਸਾਰੇ ਸੰਗਠਨਾਂ ਨੂੰ ਲੈ ਕੇ ਜਿਹੜਾ ਜਲਦੀ ਤੁਹਾਡੇ ਧਿਆਨ ਦੇ ਵਿੱਚ ਅਸੀਂ ਲਿਆਵਾਂਗੇ, ਔਰ ਜਿਹੜਾ ਤੁਹਾਨੂੰ ਹਜ਼ਾਰਾਂ ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜੀਆਂ ਤੁਹਾਨੂੰ ਸਾਡੇ ਜਿਹੜੀਆਂ ਰੈਲੀਆਂ ਦੇਖਣ ਨੂੰ ਮਿਲਣਗੀਆਂ ਔਰ ਵੱਡੇ ਪ੍ਰਦਰਸ਼ਨ ਜਿਹੜਾ ਵੱਡਾ ਜਿਹੜਾ ਹਜੂਮ ਜਿਹੜਾ ਤੁਹਾਨੂੰ ਦੇਖਣ ਨੂੰ ਮਿਲੇਗਾ ਵੀ ਅਸੀਂ ਉਹਨਾਂ ਲੀਡਰਾਂ ਤੱਕ ਪਹੁੰਚ ਰਹੇ ਹਾਂ ਜਿਹੜੇ ਸਮਾਜ ਦਾ ਦਰਦ ਰੱਖ ਰਹੇ ਆ। ਹਰ ਵਰਗ ਦੀ ਲੜਾਈ ਜਿਹੜੀ ਨੈਸ਼ਨਲ ਲੋਕ ਸੇਵਾ ਪਾਰਟੀ ਲੜੇਗੀ ਔਰ ਅਸੀਂ ਇਹ ਜਿਹੜੇ ਨੈਸ਼ਨਲ ਲੋਕ ਸੇਵਾ ਪਾਰਟੀ ਆ, ਸਮਾਜ ਦੇ ਹਿੱਤ ਦੇ ਲਈ, ਪੰਜਾਬ ਦੀ ਬਿਹਤਰੀ ਦੇ ਲਈ ਅਸੀਂ ਕੰਮ ਕਰ ਰਹੇ ਹਾਂ। ਔਰ ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਬਾਰ-ਬਾਰ ਇਹ ਗੱਲ ਕਰ ਰਹੇ ਹੋ ਵੀ ਕੀ ਤੁਸੀਂ ਸਮਰਥਨ ਤਾਂ ਨਹੀਂ ਦੇ ਦੋਗੇ ਸਮਰਥਨ, ਅਸੀਂ ਸਮਰਥਨ ਦੇ ਚੁੱਕੇ, ਕਈ ਵਾਰੀ ਦਿੱਤਾ, ਲੰਬੇ ਸਮੇਂ ਤੋਂ ਦਿੰਦੇ ਆਏ, ਸਮਰਥਨ ਹੀ ਦਿੰਦੇ ਆਏ ਅਸੀਂ। ਸਾਡੇ ਲੀਡਰ ਸਮਰਥਨ ਹੀ ਦਿੰਦੇ ਆ, ਕਿਉਂਕਿ ਉਹਨਾਂ ਦਾ ਮਨੋਬਲ ਹੀ ਇੰਨਾ ਕਮਜ਼ੋਰ ਕਰ ਦਿੱਤਾ ਗਿਆ ਸੀ ਵੀ ਤੁਸੀਂ ਆਪਣੇ ਦਮ ਤੇ, ਆਪਣੇ ਬਲ ਤੇ ਕੁਝ ਨਹੀਂ ਕਰ ਸਕਦੇ।
ਹੁਣ ਤੁਸੀਂ ਕਰ ਲਓਗੇ?
ਇਹ ਮੈਂ ਕਿਹਾ ਜੀ ਦੇਖੋ, ਜਦੋਂ ਅਕਾਲ ਪੁਰਖ ਨਾਲ ਹੋਵੇ, ਪਰਮਾਤਮਾ ਨਾਲ, ਦੇਖੋ ਪਰਮਾਤਮਾ ਨੇ ਸਾਡੇ ਮਨ ਦੇ ਵਿੱਚ ਇਹ ਗੱਲਾਂ ਪਾਈਆਂ ਵੀ ਤੁਸੀਂ ਆਪਣਾ ਝੰਡਾ, ਆਪਣਾ ਝੰਡਾ।
ਗੱਲਾਂ ਤਾਂ ਪਹਿਲਾਂ ਪਰਮਾਤਮਾ ਨੇ ਗੱਲਾਂ ਤਾਂ ਪਹਿਲਾਂ ਹੀ ਪਾਈਆਂ ਸੀ।
ਦੇਖੋ ਜੀ, ਪਹਿਲਾਂ ਪਾਰਟੀਆਂ, ਦੇਖੋ ਸਾਡੀ ਪਾਰਟੀ ਜਿਹੜੀ ਮਾਨਯੋਗ ਇਲੈਕਸ਼ਨ ਕਮਿਸ਼ਨਰ ਜੀ ਦੇ ਧਿਆਨ ਦੇ ਵਿੱਚ ਆ, ਅਸੀਂ ਔਰ ਇਲੈਕਸ਼ਨ ਕਮਿਸ਼ਨਰ ਜੀ ਦੇ ਧਿਆਨ ਦੇ ਵਿੱਚ ਪਾਰਟੀ ਹੈ ਸਾਡੀ ਨੈਸ਼ਨਲ ਲੋਕ ਸੇਵਾ ਪਾਰਟੀ। ਤੁਹਾਡੇ ਔਨ ਕੈਮਰੇ ਦੇ ਮੈਂ ਦੱਸ ਰਿਹਾ ਹਾਂ, ਸਾਡੇ ਜਿਹੜੇ ਇਹ ਪਾਰਟੀ ਨੂੰ ਜਲਦੀ ਹੀ ਤੁਹਾਡੇ ਸਾਹਮਣੇ ਆ ਜਾਏਗੀ, ਕਿਉਂਕਿ ਇਲੈਕਸ਼ਨ ਕਮਿਸ਼ਨਰ ਜੀ ਦੇ ਅਸੀਂ ਧਿਆਨ ਦੇ ਵਿੱਚ ਲੈ ਆਂਦੀ ਆ ਪਾਰਟੀ। ਔਰ ਜਿਹੜਾ ਪ੍ਰੋਸੈਸਿੰਗ ਦੇ ਵਿੱਚ ਜਿਹੜਾ ਅੰਡਰ ਪ੍ਰੋਸੈਸਿੰਗ ਕੰਮ ਚੱਲ ਰਿਹਾ ਆ, ਔਰ ਜਲਦੀ ਅਸੀਂ ਆਪਣੇ ਜਿਹੜੇ ਜਿਸ ਤਰ੍ਹਾਂ ਵੀ ਇਲੈਕਸ਼ਨ ਕਮਿਸ਼ਨਰ ਸਾਨੂੰ ਹਦਾਇਤਾਂ ਦੇਣਗੇ, ਅਸੀਂ ਇਸ ਪਾਰਟੀ ਦੇ ਵੱਲੋਂ ਆਪਣੇ ਕੈਂਡੀਡੇਟ ਉਤਾਰਾਂਗੇ। ਔਰ ਇਹ ਕੈਂਡੀਡੇਟ ਜਿਹੜੇ ਅਸੀਂ ਉਤਾਰ ਰਹੇ ਹਾਂ, ਅਸੀਂ ਉਹੀ ਕੈਂਡੀਡੇਟ ਉਤਾਰ ਰਹੇ ਹਾਂ ਜਿਹੜਾ ਸਮਾਜ ਦਾ ਦਰਦ ਰੱਖ ਰਹੇ ਹਾਂ। ਗੁਰਦਾਸਪੁਰ ਦੇ ਵਿੱਚ ਸਾਡਾ ਅਸੀਂ ਕੈਂਡੀਡੇਟ ਜਿਹੜਾ ਉਹ ਖੜਾ ਕਰਾਂਗੇ, ਅੰਮ੍ਰਿਤਸਰ ਦੇ ਵਿੱਚ, ਫਿਰੋਜ਼ਪੁਰ ਦੇ ਵਿੱਚ, ਜਲੰਧਰ ਦੇ ਵਿੱਚ ਚਾਰ ਕੈਂਡੀਡੇਟ ਜਿਹੜੇ ਆ ਉਹ ਜਲਦੀ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ। ਚਾਰ ਜ਼ਿਲ੍ਹਿਆਂ ਚੋਂ ਤਾਂ ਕੈਂਡੀਡੇਟ ਜਿਹੜੇ ਆ ਉਹ ਸਾਨੂੰ ਮਿਲ ਚੁੱਕੇ ਆ, ਜਿਹੜੇ ਇਮਾਨਦਾਰ ਆ, ਸਮਾਜ ਦਾ ਦਰਦ ਰੱਖਣ ਵਾਲੇ ਆ, ਔਰ ਹਰ ਵਰਗ ਨੂੰ ਅਸੀਂ ਉੱਚਾ ਕਰਨ ਦੇ ਲਈ ਲੜਾਈ ਲੜ ਰਹੇ ਹਾਂ। ਔਰ ਵੱਖ-ਵੱਖ ਜਥੇਬੰਦੀਆਂ ਦੇ, ਵਾਲਮੀਕੀ ਭਾਈਚਾਰਾ, ਰਵਿਦਾਸੀਆ ਭਾਈਚਾਰਾ, ਮਜ਼੍ਹਬੀ ਸਿੱਖ ਭਾਈਚਾਰਾ, ਔਰ ਜਿਹੜੇ ਸੰਗਠਨ ਜਿਹੜੇ ਸਮਾਜ ਦੇ ਵਿੱਚ ਕੰਮ ਕਰ ਰਹੇ ਆ, ਕ੍ਰਿਸਚਨ ਭਾਈਚਾਰਾ, ਜਾਂ ਜਿਹੜੇ NGO ਜਿਹੜੇ ਨੇ, ਸਭਾ ਸੁਸਾਇਟੀਆਂ ਨੇ, ਜਿਹੜੇ ਸਮਾਜ ਨੂੰ ਬਿਹਤਰ ਬਣਾਉਣ ਦੇ ਵਿੱਚ ਲੱਗੇ ਆ, ਔਰ ਬਹੁਤ ਸਾਰੀਆਂ ਜਿਹੜੇ ਕਿਸਾਨ ਜਥੇਬੰਦੀਆਂ ਦੇ ਜਿਹੜੇ ਆਗੂ, ਉਹਨਾਂ ਨਾਲ ਵੀ ਸਾਡਾ ਗੱਲਬਾਤ ਚੱਲ ਰਹੀ ਆ ਵੀ ਅਸੀਂ ਕਿਸ ਤਰ੍ਹਾਂ ਪੰਜਾਬ ਨੂੰ ਬਿਹਤਰ ਬਣਾਉਣ ਦੇ ਲਈ ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਹੁਣ ਤਾਂ ਬਹੁਤ ਸਾਰੇ ਜਿਹੜੇ ਲੀਡਰ ਆ ਰਹੇ ਆ, ਉਹ ਲੀਡਰ ਕਿਹੜੇ ਆ ਰਹੇ ਆ? ਉਹਨਾਂ ਨੂੰ ਸਮਾਜ ਦਾ ਕੋਈ ਦਰਦ ਨਹੀਂ। ਉਹ ਕੀ ਕਰ ਰਹੇ ਆ? ਟਿਕਟ ਲਈ ਭੱਜ ਰਹੇ ਆ, ਟਿਕਟ ਲਈ ਉਹ ਦਲ ਬਦਲ ਰਹੇ ਆ, ਟਿਕਟ ਲਈ ਇੱਧਰ ਉੱਧਰ ਭੱਜ ਰਹੇ ਆ ਵੀ ਅਸੀਂ ਐਮਪੀ ਬਣ ਜਾਈਏ, ਐਮਪੀ ਬਣ ਕੇ ਆਪਣੇ ਪਰਿਵਾਰ ਨੂੰ ਬਿਹਤਰ ਬਣਾਉਣ ਦੇ ਵਿੱਚ, ਆਪਣੇ ਪਰਿਵਾਰ ਨੂੰ ਖੁਸ਼ ਕਰਨ ਦੇ ਵਿੱਚ ਸਮਾਜ ਦਾ ਦਰਦ ਉਹਨਾਂ ਨੂੰ ਕੋਈ ਨਹੀਂ। ਜੇ ਸਮਾਜ ਦਾ ਦਰਦ ਹੋਵੇ, ਜਿਹੜਾ ਲੀਡਰ ਹੁੰਦਾ ਆ, ਲੀਡਰ ਦਾ ਮਤਲਬ ਹੈ ਸਮਾਜ ਨੂੰ ਚੰਗੀ ਸੇਧ ਦੇਣਾ। ਇਹ ਕਿਹੋ ਜਿਹੀ ਸਮਾਜ ਨੂੰ ਸੇਧ ਦੇ ਰਹੇ ਆ? ਅੱਜ ਪਹਿਲਾਂ ਉਹੀ ਪਾਰਟੀ ਦਾ ਵਿਰੋਧ ਕਰ ਰਹੇ ਆ, ਅੱਜ ਹੀ ਉਹੀ ਪਾਰਟੀ ਦੇ ਵਿੱਚ ਉਹ ਚਲੇ ਜਾਂਦੇ ਆ, ਸ਼ਾਮਲ ਹੋ ਜਾਂਦੇ ਆ। ਇਹਦਾ ਮਤਲਬ ਇਹ ਦਲ ਬਦਲੂ ਜਿਹੜੇ ਲੀਡਰ ਆ, ਇਹਨਾਂ ਦਾ ਬਾਈਕਾਟ ਕਰਨਾ ਚਾਹੀਦਾ ਸਮਾਜ ਦੇ ਵਿੱਚੋਂ। ਉਹੀ ਲੀਡਰ ਆਉਣੇ ਚਾਹੀਦੇ ਜੋ ਸਮਾਜ ਦਾ ਦਰਦ ਰੱਖਦੇ ਆ, ਸਮਾਜ ਨੂੰ ਬਿਹਤਰ ਬਣਾਉਣ ਦੇ ਵਿੱਚ ਲੱਗੇ ਆ। ਦੇਖੋ ਜੀ, ਅੱਜ ਪ੍ਰਮਾਤਮਾ ਨੇ ਸਾਨੂੰ ਜ਼ਿੰਮੇਵਾਰੀ ਸੌਂਪੀ ਆ, ਅਸੀਂ ਕਦੀ ਆਪਣੇ ਮਨ ਦੇ ਵਿੱਚ ਇਹ ਖਿਆਲ ਨਹੀਂ ਲੈ ਕੇ ਆਂਦਾ ਸੀ ਵੀ ਸਾਨੂੰ ਇਹ ਜਿਹੜਾ ਪਾਰਟੀ ਬਣਾਉਣੀ ਪਏਗੀ ਰਾਜਨੀਤਿਕ। ਅਸੀਂ ਸੋਚਦੇ ਵੀ ਰਾਜਨੀਤਿਕ ਜਿਹੜੀਆਂ ਪਾਰਟੀਆਂ, ਰੈਕੋਗਨਾਈਜ਼ ਪਾਰਟੀਆਂ ਆ, ਜਿਹੜੀਆਂ ਇਹ ਸੱਤਾ ਦੇ ਵਿੱਚ ਪਾਰਟੀਆਂ ਜਾਂ ਓਪੋਜੀਸ਼ਨ ਦੇ ਵਿੱਚ ਪਾਰਟੀਆਂ ਆ, ਸ਼ਾਇਦ ਉਹੀ ਪਾਰਟੀਆਂ ਸਾਡੇ ਹਾਅ ਦਾ ਨਾਅਰਾ ਮਾਰਨਗੀਆਂ, ਲੇਕਿਨ ਕੋਈ ਪਾਰਟੀ ਸਾਡੇ ਲਈ ਹਾਅ ਦਾ ਨਾਅਰਾ ਨਹੀਂ। ਸਾਡਾ ਮਿਨੋਰਟੀ ਕਮਿਸ਼ਨ ਵੀ ਲਾਹ ਦਿੱਤਾ, ਤੁਸੀਂ ਦੇਖੋ।
ਆਖਰੀ ਸਵਾਲ ਹੈ ਮੇਰਾ, ਜਿਸ ਪਾਰਟੀ ਦਾ ਤੁਸੀਂ ਰੋਣਾ ਰੋ ਰਹੇ ਹੋ ਅੱਜ, ਆਮ ਆਦਮੀ ਪਾਰਟੀ ਦਾ, ਉਹੀ ਪਾਰਟੀ ਅੱਗੇ ਆ ਕੇ ਤੁਹਾਨੂੰ ਬਾਅਦ ਦੇ ਵਿੱਚ ਜ਼ਿਕਰ ਕਰੇਗੀ ਕਿ ਬਈ ਕੋਈ ਗੱਲ ਨਹੀਂ, ਅਸੀਂ ਤੁਹਾਡੇ ਮੁੱਦੇ ਚੱਕਾਂਗੇ, ਤੁਹਾਡੇ ਮੁੱਦਿਆਂ ਨੂੰ ਮੈਨੀਫੈਸਟੋ ਦੇ ਵਿੱਚ ਰੱਖਾਂਗੇ, ਕਈ ਚੀਜ਼ਾਂ ਕਹਿ ਦੇਣ, ਤੇ ਕੀ ਤੁਹਾਡੇ ਵੱਲੋਂ ਕਿਸੇ ਤਰੀਕੇ ਦਾ ਸਮਰਥਨ ਜਾਂ ਫਿਰ ਤੁਹਾਡੇ ਵੱਲੋਂ ਲੋਕਾਂ ਤੱਕ ਸੁਨੇਹਾ ਤਾਂ ਨਹੀਂ ਪਹੁੰਚਾਇਆ ਜਾਵੇਗਾ? ਮੈਂ ਤੇ ਚਾਰ ਪਾਰਟੀਆਂ ਦਾ, ਮੇਰੀ ਗੱਲ ਸੁਣੋ, ਨਾਮ ਗਿਣਾ ਦਿੰਦਾ ਵਾਂ, ਤੁਸੀਂ ਹਾਂ ਦੇ ਨਾਂ ਦੇ ਵਿੱਚ ਦੇ ਦਿਓ ਕਿ ਬੀਜੇਪੀ ਨੂੰ ਤੁਹਾਡਾ ਸਮਰਥਨ ਹੋਵੇਗਾ, ਆਮ ਆਦਮੀ ਪਾਰਟੀ ਨੂੰ ਹੋਵੇਗਾ, ਕਿ ਅਕਾਲੀ ਦਲ ਨੂੰ ਹੋਵੇਗਾ ਜਾਂ ਬਸਪਾ ਨੂੰ ਹੋਵੇਗਾ? ਇਹਨਾਂ ਚਾਰਾਂ ਪਾਰਟੀਆਂ ਵਿੱਚੋਂ ਕਿਸੇ ਨੂੰ ਸਮਰਥਨ ਤੁਹਾਡਾ ਹੋਵੇਗਾ? ਜੇਕਰ ਹੋਵੇਗਾ ਤੇ ਕਿੰਨਾ ਸ਼ਰਤਾਂ ਦੇ ਉੱਤੇ ਹੋਵੇਗਾ? ਜੇਕਰ ਨਹੀਂ ਹੋਵੇਗਾ ਤੇ ਤੁਸੀਂ ਕੀ ਕਰੋਗੇ ਤੇ ਆਪਣੇ ਇਲੈਕਸ਼ਨ ਜਿਹੜੇ ਕੈਂਡੀਡੇਟ ਨੇ ਉਹਨਾਂ ਨੂੰ ਉਤਾਰ ਕੇ ਕਿਵੇਂ ਇਲੈਕਸ਼ਨ ਲੜਾਉਂਗੇ? ਕੀ ਏਜੰਡਾ ਹੋਵੇਗਾ, ਕੀ ਕੁਝ?
ਦੇਖੋ ਜੀ, ਤੁਸੀਂ ਬਹੁਤ ਅੱਛਾ ਸਵਾਲ ਕੀਤਾ। ਬਹੁਤ ਸਾਰੀਆਂ ਹਮਖਿਆਲੀ ਪਾਰਟੀਆਂ, ਬਹੁਤ ਸਾਰੀਆਂ ਪਾਰਟੀਆਂ ਵੱਲੋਂ ਸਾਨੂੰ ਵੀ ਕਿਹਾ ਵੀ ਜਾ ਰਿਹਾ ਵੀ ਤੁਹਾਡੇ ਅਸੀਂ ਮਸਲੇ ਹੱਲ ਕਰਾਂਗੇ, ਤੁਸੀਂ ਆਪਣੇ ਕੈਂਡੀਡੇਟ ਨਾ ਉਤਾਰੋ, ਅਸੀਂ ਤੁਹਾਡੀਆਂ ਦਿੱਕਤਾਂ, ਅਸੀਂ ਉਹਨਾਂ ਨੂੰ ਪਹਿਲਾਂ ਹੀ ਗੱਲ ਕਰੇ, ਬਹੁਤ ਸਾਰੀਆਂ ਮੀਟਿੰਗਾਂ ਹੋ ਰਹੀਆਂ, ਚੱਲ ਰਹੀਆਂ ਮੀਟਿੰਗਾਂ, ਔਰ ਸਾਡੇ ਲੀਡਰਾਂ ਦੇ ਨਾਲ ਮੀਟਿੰਗਾਂ ਕੀਤੀਆਂ ਜਾ ਰਹੀਆਂ ਆ। ਵੀ ਅਸੀਂ ਉਹਨਾਂ ਨੂੰ ਇਹੀ ਦੱਸਿਆ ਵੀ ਥੋੜੇ ਸਮੇਂ ਪਹਿਲਾਂ ਹੀ ਸਾਨੂੰ ਆਮ ਆਦਮੀ ਪਾਰਟੀ ਨੇ ਸਾਨੂੰ ਭਰੋਸਾ ਦਿਵਾਇਆ ਸੀ। ਆਮ ਆਦਮੀ ਪਾਰਟੀ 2.5 ਸਾਲ ਹੋ ਗਏ ਇਹਨਾਂ ਦੀ ਸਰਕਾਰ ਬਣੀ ਨੂੰ। 2.5 ਸਾਲਾਂ ਦੇ ਵਿੱਚ ਤੁਸੀਂ ਇਹ ਦੱਸੋ, ਜਿਹੜੇ ਕ੍ਰਿਸਮਸ ਦੀਆਂ ਵਧਾਈਆਂ ਨਹੀਂ ਦੇ ਸਕਦੇ, ਵੱਡੇ ਦਿਨ ਦੀਆਂ ਵਧਾਈਆਂ ਨਹੀਂ ਦੇ ਸਕਦੇ, ਪ੍ਰਭੂ ਯਿਸੂ ਮਸੀਹ ਦੇ ਜਨਮ ਦਿਨ ਦੀਆਂ ਵਧਾਈਆਂ ਨਹੀਂ ਦੇ ਸਕਦੀ, ਜਿਹੜਾ ਰਾਜ ਪੱਧਰੀ ਪ੍ਰੋਗਰਾਮ ਨਹੀਂ ਕਰ ਸਕਦੀ, ਨਹੀਂ ਤਾਂ ਲੰਬੇ ਸਮੇਂ ਤੋਂ ਸਰਕਾਰਾਂ ਬਣਦੀਆਂ ਆ ਰਹੀਆਂ, ਇਹ ਪੰਜਾਬ ਸਰਕਾਰ ਵੱਲੋਂ ਕਿਸੇ ਦੀ, ਇਹ ਚਾਹੇ ਕੋਈ ਵੀ ਪਾਰਟੀ ਦੀ ਸਰਕਾਰ ਬਣੇ, ਮਸੀਹ ਭਾਈਚਾਰੇ ਦਾ ਰਾਜ ਪੱਧਰੀ ਪ੍ਰੋਗਰਾਮ ਦਾ ਆਮ ਆਦਮੀ ਪਾਰਟੀ ਨੇ ਕਿਉਂ ਨਹੀਂ ਮਨਾਇਆ? ਆਮ ਆਦਮੀ ਪਾਰਟੀ ਨੇ ਇੱਥੇ ਤੱਕ ਗੁੱਡ ਫਰਾਈਡੇ ਦੀਆਂ ਐਕਟਿਵ ਵਧਾਈਆਂ ਦਿੱਤੀਆਂ, ਕਿਉਂਕਿ ਉਹਨਾਂ ਨੂੰ ਪਤਾ ਸੀ ਵੀ ਇਹਨਾਂ ਦੀ ਆਪਣੀ ਪਾਰਟੀ ਬਣ ਚੁੱਕੀ ਆ, ਇਹਨਾਂ ਦੇ ਲੀਡਰਾਂ ਨੇ ਆਪਣੀ ਪਾਰਟੀ ਬਣਾਈ ਆ, ਜਿਹਦੇ ਵਿੱਚ ਕ੍ਰਿਸਚੀਅਨ ਭਾਈਚਾਰਾ, ਐਸਸੀ ਭਾਈਚਾਰਾ, ਓਬੀਸੀ ਭਾਈਚਾਰਾ, ਔਰ ਇਹਦੇ ਵਿੱਚ ਜਿਹੜੇ ਇਹ ਕਿਸਾਨ ਜਥੇਬੰਦੀਆਂ ਦੇ ਆਗੂ ਸਾਹਿਬਾਨ, ਜਿਹੜੇ ਵਿੱਚ ਅੱਗੇ ਵਧੂ ਸਭਾ ਸੁਸਾਇਟੀਆਂ ਦੇ ਲੋਕ, ਅਸੀਂ ਉਹਨਾਂ ਲੋਕਾਂ ਨੂੰ ਲੈ ਕੇ ਚੱਲੇ ਆ ਜਿਹੜੇ ਲੋਕ ਸਮਾਜ ਨੂੰ ਬਿਹਤਰ ਬਣਾਉਣ ਦੇ ਵਿੱਚ ਲੱਗੇ ਆ। ਅੱਜ ਤੱਕ ਸਮਾਜ ਨੂੰ ਅਵੇਅਰ ਹੀ ਨਹੀਂ ਕੀਤਾ ਜਾ ਰਿਹਾ, ਉਹਨਾਂ ਨੂੰ ਵੋਟ ਪ੍ਰਤੀ ਵੀ ਅਵੇਅਰ ਨਹੀਂ ਕੀਤਾ। ਸਿਰਫ ਇਹੀ ਦੱਸਿਆ ਜਾ ਰਿਹਾ ਆ, ਇਹੋ ਜਿਹਾ ਬੀਜ ਬੀਜਿਆ ਜਾ ਰਿਹਾ ਆ ਵੀ ਜਿਹੜਾ ਲੀਡਰ ਆ ਉਹ ਵਿਕਾਊ ਆ, ਇਹ ਬੀਜ ਬੀਜਾ ਜਿਹੜਾ ਵੋਟਰ ਆ ਉਹ ਵਿਕਾਊ ਆ। ਜਿਹੜਾ ਹਮੇਸ਼ਾ ਕਦੀ ਕਹਿੰਦੇ, ਕਦੀ ਇਹ ਥੋਪਦੇ ਆ ਵੀ ਜਿਹੜੇ ਵੋਟਰ ਵਿਕਾਊ ਨੇ, ਵੋਟਾਂ ਖਰੀਦ ਲਓ, ਕਦੀ ਕਹਿੰਦੇ ਜੀ ਇਹ ਲੀਡਰ ਵਿਕਾਊ ਆ, ਇਹ ਲੀਡਰ ਖਰੀਦ ਲਓ। ਅਸੀਂ ਤਾਂ ਇਹ ਗੱਲ ਵੀ ਲੀਡਰ ਤੇ ਵੋਟਰ ਉਹ ਵਿਕਾਊ ਨੇ ਜਿਹਨਾਂ ਨੂੰ ਪਤਾ ਹੀ ਨਹੀਂ ਦੇਸ਼ ਕਿੱਧਰ ਜਾ ਰਿਹਾ, ਜਿਨ੍ਹਾਂ ਨੂੰ ਪਤਾ ਹੀ ਨਹੀਂ ਸਮਾਜ ਕਿੱਧਰ ਜਾ ਰਿਹਾ। ਜਿਹੜੇ ਸਮਾਜ ਨੂੰ ਬਿਹਤਰ ਬਣਾਉਣ ਦੇ ਵਿੱਚ ਲੱਗੇ ਹੋਏ ਆ ਲੋਕ, ਉਹਨਾਂ ਨੂੰ ਪਤਾ ਨਾ ਤਾਂ ਲੀਡਰ ਵਿਕਾਊ ਹੁੰਦਾ ਆ, ਨਾ ਉਹ ਵੋਟਰ ਵਿਕਾਊ ਹੁੰਦਾ। ਜਿਹਦੀ ਅਣਖ ਮਰੀ ਹੋਵੇ ਜਾਂ ਜਿਹਦਾ ਜ਼ਮੀਰ ਮਰਿਆ ਹੋਵੇ, ਉਹੀ ਵਿਕਾਊ ਹੁੰਦਾ ਆ। ਜਿਹੜਾ ਵਿਅਕਤੀ ਸਮਾਜ ਦਾ ਦਰਦ ਰੱਖਦਾ ਆ ਜਾਂ ਦੇਸ਼ ਦੀ ਉੱਨਤੀ ਤੇ ਤਰੱਕੀ ਚਾਹੁੰਦਾ, ਉਹ ਵਿਕਾਊ ਨਹੀਂ ਹੁੰਦਾ। ਉਹਦੀ ਆਪਣੀ ਇੱਕ ਵਿਚਾਰਧਾਰਾ ਹੁੰਦੀ। ਅਸੀਂ ਵਿਚਾਰਧਾਰਾ ਵਾਲੇ ਲੋਕ ਆ, ਅਸੀਂ ਉਹੋ ਜਿਹੇ ਵਿਚਾਰਾਂ ਨਾਲ ਲੜਾਈ ਲੜੀ ਦੀ ਆ। ਸਾਡੀ ਵਿਚਾਰਾਂ ਦੀ ਲੜਾਈ ਆ, ਮਤਭੇਦਾਂ ਸਾਡੀ ਇਹ ਲੜਾਈ ਨਹੀਂ ਵੀ ਪੈਸੇ ਦੀ ਲੜਾਈ ਆ, ਸਾਡੀ ਲੜਾਈ ਆ ਸਮਾਜ ਨੂੰ ਕਿੱਦਾਂ ਬਿਹਤਰ ਬਣਾਇਆ ਜਾ ਸਕੇ। ਔਰ ਤੁਸੀਂ ਇਹ ਗੱਲ ਕਰ ਰਹੇ ਆ ਜਿਹੜੀ ਸਮਰਥਨ ਦੀ ਬਾਰ-ਬਾਰ ਗੱਲ ਕਰ ਰਹੇ ਆ, ਸਾਡਾ ਸਮਰਥਨ ਅਸੀਂ ਦਿੱਤਾ ਸੀ, ਲੰਬੇ ਸਮੇਂ ਤੋਂ ਦਿੰਦੇ ਰਹੇ, ਅਕਾਲੀ ਦਲ ਨੂੰ ਦਿੰਦੇ ਰਹੇ, ਕਾਂਗਰਸ ਨੂੰ ਦਿੰਦੇ ਰਹੇ, ਆਮ ਆਦਮੀ ਪਾਰਟੀ ਨੂੰ ਦਿੰਦੇ ਰਹੇ, ਸਾਡੇ ਲੋਕ ਹਮੇਸ਼ਾ ਦਿੰਦੇ ਰਹੇ ਸਮਰਥਨ। ਜਿੱਤ ਪੰਜਾਬ ਦੇ ਵਿੱਚ ਜਿਹੜੀਆਂ ਸਰਕਾਰਾਂ ਬਣੀਆਂ, ਚਾਹੇ ਅਕਾਲੀ ਦਲ ਰਹੀ, ਚਾਹੇ ਇਹ ਕਾਂਗਰਸ ਰਹੀ ਤੇ ਚਾਹੇ ਆਮ ਆਦਮੀ ਪਾਰਟੀ ਦੇ ਹੁਣ ਸਮਰਥਨ ਦਿੱਤਾ।
ਕੀ ਪੰਜਾਬ ਦੇ ਵਿੱਚ ਕੋਈ ਹਾਲਾਤ ਬਦਲੇ? ਕਬਰਿਸਤਾਨ ਨਹੀਂ, ਕਮਿਊਨਿਟੀ ਹਾਲ ਨਹੀਂ, ਮੈਟ੍ਰਿਕ ਸਕਾਲਰਸ਼ਿਪ ਨਹੀਂ ਮਿਲ ਰਹੀ, ਇੱਥੇ ਤੱਕ ਸਾਡੇ ਮਸੀਹ ਵੈਲਫੇਅਰ ਬੋਰਡ ਦੇ ਵਿੱਚ ਕਦੀ ਫੰਡ ਨਹੀਂ ਮਿਲ ਰਿਹਾ। ਇੱਥੇ ਤੱਕ ਹੋਰ ਮਸੀਹ ਭਾਈਚਾਰੇ ਦੇ ਜਾਂ ਐਸਸੀ ਭਾਈਚਾਰੇ ਦੇ ਜਿਹੜੇ ਮਸਲੇ ਆ, ਉਹ ਤੁਸੀਂ ਦੱਸੋ। ਐਸਸੀ ਭਾਈਚਾਰੇ ਦੇ ਜੇ ਤੁਸੀਂ ਨਾ ਕਬਰਿਸਤਾਨ ਦੇਖੋ ਤਾਂ ਤੁਸੀਂ ਦੇਖੋਗੇ ਵੀ ਉੱਥੇ ਗ੍ਰਾਂਟ ਕਿਉਂ ਨਹੀਂ ਆ ਰਹੀ। ਜੇ ਐਸਸੀ ਭਾਈਚਾਰੇ ਦੇ ਪਿੰਡਾਂ ਦੇ ਵੱਲ ਤੁਸੀਂ ਫਿਰਨੀ ਦੇ ਬਾਹਰ ਦੇਖੋਗੇ, ਢੇਰ ਸਾਡੇ ਵੱਲ ਆ, ਛੱਪੜ ਸਾਡੇ ਵੱਲ ਆ, ਪਾਣੀ ਦਾ ਜਿਹੜਾ ਨਿਕਾਸ ਸਾਡੇ ਵੱਲ ਕੱਢਿਆ, ਕੋਈ ਬਿਹਤਰੀ ਲਈ ਕੰਮ, ਕੋਈ ਲੀਡਰ ਨਹੀਂ ਬੋਲ ਰਿਹਾ। ਉਹ ਲੀਡਰ ਕਿਹੜੇ ਆ? ਉਹ ਸਿਰਫ ਲੀਡਰ ਆਉਂਦੇ ਆ ਜਿਹੜੇ ਸਾਡੇ ਵੱਲੋਂ ਉਤਾਰੇ, ਸਾਡੇ ਸਮਾਜ ਦੇ ਲੋਕ ਜਿਹੜਾ ਡੋਰੂ ਵਜਾਉਣਾ ਸ਼ੁਰੂ ਵੀ ਸਾਡਾ ਆ, ਉਹ ਸਾਡਾ ਨਹੀਂ, ਉਹ ਪਾਰਟੀ ਦਾ ਆ। ਜਿਹੜਾ ਸਮਾਜ ਦਾ ਦਰਦ ਰੱਖਦਾ, ਉਹ ਸਮਾਜ ਦੇ ਲਈ ਹਾਅ ਦਾ ਨਾਰਾ ਮਾਰਦਾ। ਇੱਥੋਂ ਤਾਂ ਪਹਿਲਾਂ ਗੱਲਾਂ ਕਰਦੇ, ਜਦੋਂ ਲੋਕ ਸਭਾ ਜਾਂ ਵਿਧਾਨ ਸਭਾ ਜਾਂ ਰਾਜ ਸਭਾ ਦੇ ਵਿੱਚ ਪਹੁੰਚਦੇ, ਚੁੱਪ ਹੋ ਜਾਂਦੇ ਆ। ਪਹਿਲਾਂ ਤਾਂ ਬੜੀਆਂ ਗੱਲਾਂ ਕਰਦੇ ਆ। ਮੈਂ ਪੰਜਾਬ ਦੇ ਲੋਕਾਂ ਨੂੰ, ਜਿਹੜੇ ਵੋਟਰਾਂ ਨੂੰ ਇਹ ਗੱਲ ਕਹਿਣਾ ਚਾਹੁੰਦਾ, ਦੇਸ਼ ਦੇ ਵਿੱਚ, ਵਿਦੇਸ਼ਾਂ ਦੇ ਵਿੱਚ ਜਿਹੜੇ ਸਾਡੇ ਅੱਗੇ ਵਧੂ ਸੋਚ ਰੱਖਣ ਵਾਲੇ, ਅਸੀਂ ਉਹੋ ਜਿਹੇ ਕੈਂਡੀਡੇਟ ਉਤਾਰੀਏ ਜਿਹੜੇ ਸਮਾਜ ਨੂੰ ਅੱਛਾ ਬਣਾਉਣ ਦੇ ਵਿੱਚ ਲੱਗੇ ਆ, ਜਿਨ੍ਹਾਂ ਦੇ ਪੈਰਾਂ ਦੇ ਵਿੱਚ ਪਹਿਲਾਂ ਹੀ ਬੇੜੀਆਂ ਆ, ਜਿਹੜੇ ਸਿਰਫ ਆਪਣੀਆਂ ਸੁੱਖ ਸਹੂਲਤਾਂ ਦੇ ਲਈ ਸਮਾਜ ਦੇ ਵਿੱਚ ਆਪਣੇ ਪਰਿਵਾਰ ਨੂੰ ਪਰਿਵਾਰਵਾਦ ਨੂੰ ਲਿਆਉਣ ਦੇ ਵਿੱਚ, ਸਮਾਜ ਨੂੰ ਵਧੀਆ ਬਣਾਉਣ ਦੇ ਵਿੱਚ ਨਹੀਂ ਲੱਗੇ, ਸਿਰਫ ਸਮਾਜ ਦੇ ਵਿੱਚ ਪਹਿਲਾਂ ਤਾਂ ਫੁੱਟ ਪਾਉਂਦੇ ਆ। ਦੇਖੋ, ਆਮ ਆਦਮੀ ਪਾਰਟੀ ਨੇ ਫੁੱਟ ਪਾਈ, ਕ੍ਰਿਸਚਨ ਭਾਈਚਾਰੇ ਦੀ ਮਿਨੋਰਟੀ ਦਾ ਕਮਿਸ਼ਨ ਨਹੀਂ ਲਾਇਆ ਗਿਆ, ਉਹਦਾ ਚੇਅਰਮੈਨ ਕਿਹੜਾ? ਮੁਸਲਿਮ ਭਾਈਚਾਰੇ ਦਾ ਲਾਤਾ। ਮਤਲਬ ਕ੍ਰਿਸਚਨ ਭਾਈਚਾਰੇ ਤੇ ਮੁਸਲਿਮ ਭਾਈਚਾਰੇ ਦੇ ਵਿੱਚ ਫੁੱਟ ਹੀ ਪਾਉਣ ਦੀ ਕੋਸ਼ਿਸ਼ ਕੀਤੀ। ਪਿਛਲੇ ਦਿਨਾਂ ਵਿੱਚ ਕਹਿੰਦੇ ਜੀ ਅਸੀਂ ਸੋਗ ਮਨਾਵਾਂਗੇ। ਆਮ ਆਦਮੀ ਪਾਰਟੀ ਨੇ ਕਿਹਾ ਵੀ ਇਹ ਤੋਂ ਲੈ ਕੇ 30 ਤਰੀਕ ਤੱਕ ਸੋਗ ਦਿਹਾੜਾ ਮਨਾਏਗਾ। ਉਹਦੇ ਵਿੱਚ ਇੱਕ ਪਾਸੇ ਗਮੀ ਆ, ਇੱਕ ਪਾਸੇ ਖੁਸ਼ੀ ਆ। ਉਹਦੇ ਵਿੱਚ ਕੀ ਹੋਇਆ? ਕ੍ਰਿਸਚਨ ਭਾਈਚਾਰੇ ਦਾ 25 ਦਸੰਬਰ ਮਨਾਇਆ ਜਾਣਾ ਬੜੀ ਧੂਮਧਾਮ ਦੇ ਨਾਲ, ਕਹਿੰਦੇ ਅਸੀਂ ਨਹੀਂ ਮਨਾਵਾਂਗੇ, ਸੋਗ ਦੇ ਦਿਨ ਚੱਲ ਰਿਹਾ। ਉਹਦੇ ਵਿੱਚ ਕੀ ਦੇਖਿਆ ਜਾ, ਆਮ ਆਦਮੀ ਪਾਰਟੀ ਨੇ ਕੀ ਕੀਤਾ? ਕ੍ਰਿਸਚਨ ਭਾਈਚਾਰਾ ਤੇ ਸਿੱਖ ਭਾਈਚਾਰੇ ਵਿੱਚ ਨਫ਼ਰਤ ਪਾਉਣ ਦੀ ਕੋਸ਼ਿਸ਼ ਕੀਤੀ ਵੀ ਇੱਕ ਪਾਸੇ ਸੋਗ ਆ, ਇੱਕ ਪਾਸੇ ਖੁਸ਼ੀ ਆ, ਵੀ ਆਪਸ ਵਿੱਚ ਲੜ ਪੈਣਗੇ, ਵੀ ਉਹ ਢੋਲ ਤੇ ਨਗਾਰੇ ਨਹੀਂ ਵੱਜਣਗੇ ਜਾਂ ਮਤਲਬ ਜਸ਼ਨ ਵਾਲਾ ਪ੍ਰੋਗਰਾਮ ਨਹੀਂ ਹੋਏਗਾ। ਇਹ ਕਿਹੋ ਜਿਹਾ ਕੰਮ ਹੈ? ਇੱਕ ਮੁੱਖ ਮੰਤਰੀ ਨੂੰ ਸ਼ੋਭਾ ਦਿੰਦਾ ਇਹ ਗੱਲਾਂ ਕਰਨੀਆਂ? ਸਾਨੂੰ ਵੀ ਇਸ ਗੱਲ ਦਾ ਪਤਾ ਹੈ, ਸਮਾਜ ਦੇ ਵਿੱਚ ਕਿਸੇ ਸਮਾਜ ਦੇ ਵਿੱਚ ਖੁਸ਼ੀ ਮਨਾਈ ਜਾਂਦੀ ਹੈ, ਕਿਸੇ ਜਗ੍ਹਾ ਤੇ ਦੁੱਖ ਮਨਾਇਆ ਜਾਂਦਾ ਆ ਕਿਸੇ ਜਗ੍ਹਾ ਤੇ। ਲੇਕਿਨ ਇਹ ਤਾਂ ਸਮਾਜਾਂ ਨੂੰ, ਧਰਮਾਂ ਨੂੰ, ਜਾਤੀਆਂ ਨੂੰ ਲੜਾਉਣ ਦੀਆਂ ਵੱਡੀ ਸਿਆਸਤ ਆਮ ਆਦਮੀ ਪਾਰਟੀ ਕਰ ਰਹੀ ਆ। ਆਮ ਆਦਮੀ ਪਾਰਟੀ ਦੇ ਵਿੱਚ ਆ ਕਿੰਨੇ ਇਹਨਾਂ ਨੇ ਐਮਪੀ ਉਤਾਰੇ, ਅੱਜ ਐਮਪੀ ਕਿੱਥੇ ਚਲ ਗਿਆ ਇਹਨਾਂ ਦਾ? ਉਹ ਵੀ ਦਲ ਬਦਲੂ ਸੀ, ਉਹਨੂੰ ਕੋਈ ਸਮਾਜ ਨਾਲ ਲੈਣਾ ਦੇਣਾ ਨਹੀਂ। 6 ਮਹੀਨਿਆਂ ਚ ਉਹਨੇ ਤੱਕ ਕੋਈ ਮਸਲਾ ਹੀ ਨਹੀਂ ਹੱਲ ਕੀਤਾ, ਨਾ ਤਾਂ ਐਸਸੀ ਭਾਈਚਾਰੇ ਦੇ ਮਸਲੇ ਹੱਲ ਕੀਤੇ, ਨਾ ਤਾਂ ਕ੍ਰਿਸਚਨ ਭਾਈਚਾਰੇ ਦੇ ਮਸਲੇ ਹੱਲ ਕੀਤੇ। ਫੇਰ ਕਹਿੰਦੇ ਜੀ ਸਾਨੂੰ ਜੀ ਇਹ ਆਮ ਆਦਮੀ ਪਾਰਟੀ ਨੇ, ਆਮ ਆਦਮੀ ਪਾਰਟੀ ਜਿਹੜੀ ਆ ਉਹ ਤੀਲਾ ਤੀਲਾ ਹੋ ਚੁੱਕੀ ਆ ਹੁਣ। ਉਹ ਆਮ ਆਦਮੀ ਪਾਰਟੀ ਅਸੀਂ ਕਿਉਂ ਇੱਕ ਆਪਣਾ, ਮੈਂ ਅੱਜ ਤੁਸੀਂ ਸੋਚਦੇ ਆ ਵੀ ਅਸੀਂ ਗੁੱਸਾ ਕਿਉਂ ਕੱਢ ਰਹੇ ਆ? ਕਿਉਂਕਿ ਅਸੀਂ ਵੋਟਾਂ ਤੇ ਇਹਨਾਂ ਨੂੰ ਕਿਹਾ ਵੀ 2024 ਦੇ ਵਿੱਚ ਤੁਹਾਨੂੰ ਇਹਦਾ ਖਮਿਆਜਾ ਭੁਗਤਣਾ ਪਏਗਾ। ਜਿਹੜਾ ਕ੍ਰਿਸਚਨ ਭਾਈਚਾਰਾ ਤੁਹਾਨੂੰ ਪਿੰਡਾਂ ਦੇ ਵਿੱਚੋਂ ਵੀ ਬਾਈਕਾਟ ਕਰੇਗਾ ਤੁਹਾਨੂੰ। ਅਸੀਂ ਜਿਹੜਾ ਤੁਸੀਂ ਸਾਨੂੰ ਹਮੇਸ਼ਾ ਹੀ ਜੈਕਾਰੇ ਨਾਅਰੇ ਲਾ ਕੇ ਦੱਸਦੇ ਆ, ਹੁਣ ਕਈ ਕਹਿੰਦੇ ਵੀ ਤੁਹਾਡੇ ਮੈਨੀਫੈਸਟੋ ਦੇ ਵਿੱਚ ਤੁਹਾਡੇ ਮੈਂਬਰ ਪਾਰਲੀਮੈਂਟ ਮਸੀਹ। ਮੈਂ ਮਸੀਹ ਭਾਈਚਾਰੇ ਆਗੂਆਂ ਨੂੰ ਕਹਿਣਾ ਚਾਹੁੰਦਾ ਆ, ਵੋਟਰਾਂ ਨੂੰ ਕਹਿਣਾ ਚਾਹੁੰਦਾ, ਕ੍ਰਿਸਚਨ ਭਾਈਚਾਰਾ, ਐਸਸੀ ਭਾਈਚਾਰਾ ਜਾਂ ਸਮਾਜ ਦੇ ਵਿੱਚ ਆਗੂਆਂ ਨੂੰ, ਇਹ ਜਿਹੜੇ ਇਹ ਕੰਮ ਕਰ ਰਹੇ ਆ, ਇਹ ਸਿਰਫ ਧਰਮ ਤੇ ਜਾਤੀ ਦੇ ਨਾਂ ਤੇ ਵੋਟਾਂ ਮੰਗਣੀਆਂ ਜਾਣਦੇ ਆ, ਦਰਦ ਦੁਰਦ ਕੋਈ ਨਹੀਂ ਸਮਝਦੇ। ਔਰ ਜਿਹੜਾ ਕਿਸਾਨ ਅੱਜ ਕਿੰਨਾ ਬੇਬਸ ਹੋਇਆ ਪਿਆ ਆ, ਜੇ ਗੱਲ ਕਰੀਏ, ਜਿਹੜਾ ਇੱਥੇ ਦੁਕਾਨਦਾਰ ਆ, ਵਪਾਰੀ ਆ, ਉਹਦੀ ਕਦੀ ਇਹਨਾਂ ਨੇ ਹਾਅ ਦਾ ਨਾਅਰਾ ਮਾਰਿਆ? ਇੱਥੇ ਤੁਸੀਂ ਦੇਖੋ, ਜਿਹੜਾ ਗਰੀਬ ਆ, ਉਹਦੀਆਂ ਰੇਹੜੀਆਂ ਕਿੱਦਾਂ ਚੁਕਾਈਆਂ ਜਾਂਦੀਆਂ ਆ। ਗਰੀਬ ਲਈ ਕੋਈ ਹਾਅ ਦਾ ਨਾਅਰਾ ਨਹੀਂ ਮਾਰਦਾ। ਦਿਹਾੜੀਦਾਰ ਦੇ ਲਈ ਕੋਈ ਵੀ ਧਰਨੇ ਨਹੀਂ ਲਾਏ ਜਾਂਦੇ ਆ। ਜਿਹੜਾ ਮਜ਼ਦੂਰ ਆ, ਉਹ ਅੱਜ ਦਰ ਦਰ ਦੀਆਂ ਠੋਕਰਾਂ ਖਾ ਰਿਹਾ ਆ। ਇੱਥੇ ਤੱਕ ਜਿਹੜੇ ਨਰੇਗਾ ਦੇ ਵਿੱਚ ਆ, ਉਹਨਾਂ ਦੇ ਨਾਲ ਕੀ ਕੁਝ ਕੀਤਾ ਜਾ ਰਿਹਾ ਆ। ਇੱਥੇ ਤੱਕ ਜਿਹੜਾ ਮਜ਼ਦੂਰ ਆ, ਉਹਦੀ ਕੋਈ ਦਿਹਾੜੀ ਤੇ ਗੱਲ ਨਹੀਂ ਕੀਤੀ ਜਾ ਰਹੀ ਆ। ਜਿਹੜਾ ਡੀਸੀ ਆ, ਉਹ ਕਮਰਿਆਂ ਦੇ ਵਿੱਚ ਬੈਠਾ ਆ। ਜਿਹੜਾ ਇਹ ਪੁਲਿਸ ਕਮਿਸ਼ਨਰ ਆ ਜਾਂ ਐਸਐਸਪੀ ਆ, ਉਹ ਕੋਈ ਗੱਲ ਸੁਣਨ ਨੂੰ ਤਿਆਰ ਆ? ਜੇ ਕੋਈ ਜਾਂਦਾ ਆ ਦਫ਼ਤਰਾਂ ਦੇ ਵਿੱਚ, ਉਹਨਾਂ ਨਾਲ ਕਿਹੋ ਜਿਹਾ ਵਤੀਰਾ ਵਰਤਿਆ ਜਾਂਦਾ ਆ? ਪ੍ਰਸ਼ਾਸਨ ਕੰਮ ਕਰਨ ਨੂੰ ਤਿਆਰ ਨਹੀਂ। ਉਹ ਕਹਿੰਦੇ ਸਾਡੇ ਸਰਕਾਰਾਂ ਦਾ ਦਬਾਅ ਆ, ਸਾਡੇ ਤੇ ਲੀਡਰ ਦਾ ਦਬਾਅ ਆ। ਗਰੀਬ ਨੂੰ ਤਾਂ ਨਿਆਂ ਹੀ ਨਹੀਂ ਮਿਲਦਾ। ਗਰੀਬ ਤਾਂ ਨਿਆਂ ਲੈਣ ਦੇ ਲਈ ਪਤਾ ਨਹੀਂ ਕਿੱਥੇ ਦਰ ਦਰ ਦੀਆਂ ਠੋਕਰਾਂ ਖਾ ਰਿਹਾ ਆ। ਅਸੀਂ ਇਸੇ ਕਰਕੇ ਨੈਸ਼ਨਲ ਲੋਕ ਸੇਵਾ ਪਾਰਟੀ ਬਣਾਈ ਆ। ਨੈਸ਼ਨਲ ਲੋਕ ਸੇਵਾ ਪਾਰਟੀ ਦੇ ਵਿੱਚ ਅਸੀਂ ਉਹਨਾਂ ਲੀਡਰਾਂ ਨੂੰ ਹੀ ਲੈ ਕੇ ਆਉਣਾ ਆ ਜਿਹੜੇ ਸਮਾਜ ਦਾ ਦਰਦ ਰੱਖ ਰਹੇ ਆ, ਸਮਾਜ ਨੂੰ ਬਿਹਤਰ ਬਣਾਉਣ ਦੇ ਵਿੱਚ ਲੱਗੇ ਆ, ਸਮਾਜ ਦੀ ਉੱਨਤੀ ਤੇ ਤਰੱਕੀ ਚਾਹੁੰਦੇ ਆ। ਉਹਨਾਂ ਦੇ ਲਈ ਸਾਡੇ ਦਰਵਾਜ਼ੇ ਖੁੱਲ੍ਹੇ ਆ। ਅਸੀਂ ਤੁਹਾਡੇ ਇਸ ਚੈਨਲ ਦੇ ਮਾਧਿਅਮ ਰਾਹੀਂ ਗੱਲ ਕਹਿਣਾ ਚਾਹੁੰਦੇ ਆ, ਅਸੀਂ ਆਪਣੇ ਕੈਂਡੀਡੇਟ ਉਤਾਰਾਂਗੇ ਵੀ, ਲੜਾਂਗੇ ਵੀ, ਔਰ ਜਲਦੀ ਇਹ ਸੱਤਾ ਦੇ ਵਿੱਚ ਵੀ ਪਾਰਟੀ ਆਏਗੀ ਔਰ ਸੱਤਾ ਦੇ ਵਿੱਚ ਆ ਕੇ ਪੰਜਾਬ ਦੀ ਬਿਹਤਰੀ ਦੇ ਲਈ ਔਰ ਦੇਸ਼ ਦੀ ਬਿਹਤਰੀ ਲਈ ਕੰਮ ਕਰੇਗੀ।
ਠੀਕ ਹੈ, ਸ਼ੁਕਰੀਆ। ਤਾਂ ਬਿਲਕੁਲ ਸੁਰਜੀਤ ਥਾਪਾ ਨੇ ਜਿਨ੍ਹਾਂ ਦੇ ਨਾਲ ਖਾਸੀ ਗੱਲਬਾਤ ਕੀਤੀ ਹੈ, ਤਾਂ ਇਹਨਾਂ ਵੱਲੋਂ ਆਪਣੀ ਪਾਰਟੀ ਦਾ ਆਗਾਜ਼ ਕੀਤਾ ਗਿਆ ਹੈਗਾ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਕਦੋਂ ਤੱਕ ਇਹ ਕੈਂਡੀਡੇਟ ਅਨਾਉਂਸ ਕਰਦੇ ਨੇ, ਕੈਂਡੀਡੇਟਾਂ ਵੱਲੋਂ ਕਿਹੋ ਜਿਹਾ ਕੰਮ ਕੀਤਾ ਜਾਂਦਾ ਹੈ, ਕੀ ਕੁਝ ਇਹਨਾਂ ਦਾ ਮੈਨੀਫੈਸਟੋ ਹੋਵੇਗਾ ਅਤੇ ਜੋ ਗੱਲਾਂ ਇਹਨਾਂ ਨੇ ਕਹੀਆਂ ਨੇ ਕਿ ਇਹ ਉਸ ਉੱਤੇ ਤਤਪਰ ਜਿਹੜਾ ਹੈ ਉਤਰਦੇ ਜਾਂ ਨਹੀਂ ਉਤਰਦੇ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਕੈਮਰਾ ਪਰਸਨ ਪੰਕਜ ਦੇ ਨਾਲ Raju Gupta, Redbox TV, Jalandhar.